News state Punjab Haryana Himachal ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡੇ ਨਾਲ ਅਮਨਿਤਰ ਲੈ ਕੇ ਹਾਜ਼ਰ ਹਾਂ ਨਿਊਜ਼ ਸਟੇਟ ਸਪੈਸ਼ਲ। ਗੱਲ ਕਰਾਂਗੇ ਵੱਡੀ ਖਬਰ ਦੀ ਕਿ ਬਟਾਲਾ ਦੇ ਵਿੱਚ ਕਾਂਗਰਸੀ ਆਗੂ ਨਸ਼ਾ ਕਰਦਾ ਕਾਬੂ ਕੀਤਾ ਗਿਆ। ਜੀ ਹਾਂ, ਬਟਾਲਾ ਦੇ ਵਿੱਚ ਕਾਂਗਰਸੀ ਆਗੂ ਨਸ਼ਾ ਕਰਦਾ ਗ੍ਰਿਫਤਾਰ ਕੀਤਾ ਗਿਆ। ਕਾਂਗਰਸੀ ਆਗੂ ਗੁਰਕੀਰਤ ਸਿੰਘ ਕਾਲੂ ਨੂੰ ਗ੍ਰਿਫਤਾਰ ਕੀਤਾ ਗਿਆ। ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ ਬਟਾਲਾ ਦੇ ਕਾਂਗਰਸੀ ਆਗੂ ਨਸ਼ਾ ਕਰਦਾ ਗ੍ਰਿਫਤਾਰ ਕੀਤਾ ਗਿਆ, ਜਿਸ ਤੋਂ ਬਾਅਦ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਸੁਖਜਿੰਦਰ ਸਿੰਘ ਰੰਧਾਵਾ ਦੇ ਨਾਲ ਕਿਸ ਤਰੀਕੇ ਨਾਲ ਨਜ਼ਦੀਕੀ ਨੇ ਸ਼ਮਸ਼ਾਨ ਘਾਟ ਦੇ ਵਿੱਚ ਹਿਰਨ ਪਿੰਦਾ ਫੜਿਆ ਗਿਆ ਕਾਲੂ। ਇਹ ਵੱਡੀ ਖਬਰ ਤੁਹਾਨੂੰ ਦੱਸ ਰਹੇ, ਗੁਰਕੀਰਤ ਸਿੰਘ ਕਾਲੂ ਦਾ ਕਾਂਗਰਸ ਦਾ ਐਸਸੀ ਜਿਹੜਾ ਵਿੰਗ ਹੈ ਉਸ ਦੇ ਕਨਵੀਨਰ ਵੀ ਰਹੇ ਨੇ। ਐਨਡੀਪੀਐਸ ਐਕਟ ਤਹਿਤ ਗੁਰਕੀਰਤ ਖਿਲਾਫ ਮਾਮਲਾ ਵੀ ਹੁਣ ਦਰਜ ਕਰ ਲਿਆ ਗਿਆ। ਸੁਖਜਿੰਦਰ ਰੰਧਾਵਾ ਦੇ ਨਾਲ ਤਸਵੀਰਾਂ ਸਾਹਮਣੇ ਆਈਆਂ ਨੇ। ਪੰਜਾਬ ਦੀ ਸਿਆਸਤ ਦੇ ਵਿੱਚ ਸਭ ਤੋਂ ਵੱਡੀ ਹਲਚਲ ਪੈਦਾ ਹੋ ਗਈ ਹੈ ਇਸ ਖਬਰ ਦੇ ਨਾਲ ਕਿ ਕਿਸ ਤਰੀਕੇ ਨਾਲ ਕਾਂਗਰਸੀ ਆਗੂ ਗੁਰਕੀਰਤ ਸਿੰਘ ਕਾਲੂ ਜਿਹੜਾ ਨਸ਼ਾ ਕਰਦਾ ਫੜਿਆ ਗਿਆ ਹੈ। ਐਨਡੀਪੀਐਸ ਐਕਟ ਦਾ ਮਾਮਲਾ ਵੀ ਦਰਜ ਕਰ ਲਿਆ ਗਿਆ। ਸਭ ਤੋਂ ਵੱਡੀ ਗੱਲ ਕਿ ਕਾਂਗਰਸ ਦਾ ਐਸਸੀ ਵਿੰਗ ਦਾ ਕਨਵੀਨਰ ਹੈ ਕਾਲੂ, ਜਿਸ ਦੀ ਕਿ ਗ੍ਰਿਫਤਾਰੀ ਹੋਈ ਹੈ। ਵੱਡੀ ਖਬਰ ਹੈ, ਪੰਜਾਬ ਦੀ ਸਿਆਸਤ ਪੂਰੀ ਤਰ੍ਹਾਂ ਹਿੱਲ ਚੁੱਕੀ ਹੈ। ਵਿਰੋਧੀਆਂ ਵੱਲੋਂ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਲਗਾਤਾਰ ਕਿਸ ਤਰੀਕੇ ਨਾਲ ਕਾਂਗਰਸੀ ਜਿਹੜੇ ਮੰਤਰੀ ਨੇ ਉਹਨਾਂ ਦੀਆਂ ਤਸਵੀਰਾਂ ਵਾਇਰਲ ਹੁੰਦੀਆਂ ਨੇ, ਕਦੇ ਗੈਂਗਸਟਰਾਂ ਦੇ ਨਾਲ, ਕਦੇ ਨਸ਼ਾ ਤਸਕਰਾਂ ਦੇ ਨਾਲ। ਸੋ ਇਹ ਵੱਡੀ ਖਬਰ ਤੁਹਾਨੂੰ ਦੱਸ ਰਿਹਾ ਕਿ ਕਾਂਗਰਸੀ ਜਿਹੜਾ ਆਗੂ ਹੈ, ਕਾਂਗਰਸ ਦਾ ਐਸਸੀ ਕਨਵੀਨਰ ਹੈ ਗੁਰਕੀਰਤ ਸਿੰਘ ਕਾਲੂ, ਉਹ ਨਸ਼ਾ ਕਰਦਾ ਫੜਿਆ ਗਿਆ। ਸ਼ਮਸ਼ਾਨ ਘਾਟ ਦੇ ਵਿੱਚ ਨਸ਼ਾ ਕਰ ਰਿਹਾ ਸੀ, ਜਿਸ ਤੋਂ ਬਾਅਦ ਪੁਲਿਸ ਨੇ ਗ੍ਰਿਫਤਾਰ ਕੀਤਾ ਤੇ ਹੁਣ ਮਾਮਲਾ ਵੀ ਦਰਜ ਕਰ ਲਿਆ ਗਿਆ। ਬਟਾਲਾ ਦੇ ਵਿੱਚ ਕਾਂਗਰਸੀ ਆਗੂ ਨੂੰ ਗ੍ਰਿਫਤਾਰ ਕੀਤਾ ਗਿਆ। ਵੱਡੀ ਖਬਰ ਹੈ, ਕਾਂਗਰਸੀ ਆਗੂ ਗੁਰਕੀਰਤ ਸਿੰਘ ਕਾਲੂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਕਾਬੂ ਕਰ ਲਿਆ ਗਿਆ ਤੇ ਮਾਮਲਾ ਦਰਜ ਕਰ ਲਿਆ ਗਿਆ। ਮਾਮਲਾ ਕੀ ਸੀ? ਨਸ਼ਾ ਕਰਦਾ ਫੜਿਆ ਗਿਆ ਸ਼ਮਸ਼ਾਨ ਘਾਟ ਦੇ ਵਿੱਚ ਗੁਰਕੀਰਤ ਸਿੰਘ ਕਾਲੂ, ਜਿਸ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕਰ ਲਿਆ। ਤੇ ਉਸ ਤੋਂ ਵੀ ਹੈਰਾਨੀ ਵਾਲੀ ਖਬਰ ਇਹ ਹੈ ਕਿ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ ਸੁਖਜਿੰਦਰ ਸਿੰਘ ਰੰਧਾਵਾ ਦੇ ਨਾਲ ਗੁਰਕੀਰਤ ਸਿੰਘ ਕਾਲੂ ਦੀਆਂ, ਉਹਨਾਂ ਦੇ ਵੱਲੋਂ ਲਗਾਤਾਰ ਹਲਚਲ ਪੈਦਾ ਕਰ ਦਿੱਤੀ ਹੈ। ਤੁਹਾਨੂੰ ਦੱਸ ਰਿਹਾ ਕਿ ਲਗਾਤਾਰ ਤਸਵੀਰਾਂ ਵਾਇਰਲ ਹੋਣ ਤੋਂ ਬਾਅਦ ਵਿਰੋਧੀਆਂ ਵੱਲੋਂ ਲਗਾਤਾਰ ਟਾਰਗੇਟ ਕੀਤਾ ਜਾ ਰਿਹਾ ਹੈ, ਨਿਸ਼ਾਨੇ ਸਾਧੇ ਜਾ ਰਹੇ ਨੇ ਤੇ ਪੰਜਾਬ ਦੀ ਸਿਆਸਤ ਇੱਕਦਮ ਗਰਮਾਂਦੀ ਹੋਈ ਨਜ਼ਰ ਆ ਰਹੀ ਹੈ। ਜਦੋਂ ਦੀ ਇਹ ਖਬਰ ਸਾਹਮਣੇ ਆਈ ਹੈ ਕਿ ਸੁਖਜਿੰਦਰ ਸਿੰਘ ਰੰਧਾਵਾ ਦੇ ਨਾਲ ਤਸਵੀਰਾਂ ਸਾਹਮਣੇ ਆਈਆਂ ਨੇ, ਬਟਾਲਾ ਦੇ ਵਿੱਚ ਕਾਂਗਰਸੀ ਆਗੂ ਨਸ਼ਾ ਕਰਦਾ ਗ੍ਰਿਫਤਾਰ ਕੀਤਾ ਗਿਆ, ਤੇ ਇੱਕ ਪਾਸੇ ਤਾਂ ਆਮ ਆਦਮੀ ਪਾਰਟੀ ਵੱਲੋਂ ਲਗਾਤਾਰ ਨਸ਼ਾ ਤਸਕਰਾਂ ਦੇ ਵਿਰੁੱਧ ਕਾਰਵਾਈ ਕੀਤੀ ਜਾ ਰਹੀ ਹੈ। ਕਾਰਵਾਈ ਕਰਨ ਦੇ ਨਾਲ ਨਾਲ ਆਪਰੇਸ਼ਨ ਚਲਾਏ ਜਾ ਰਹੇ ਨੇ ਗੈਂਗਸਟਰਾਂ ਉੱਤੇ ਬਾਹਰ ਯੁੱਧ ਨਸ਼ਿਆਂ ਵਿਰੁੱਧ, ਪਰ ਦੂਸਰੇ ਪਾਸੇ ਜਿਹੜੀ ਵਿਰੋਧੀ ਪਾਰਟੀ ਹੈ ਕਾਂਗਰਸ, ਉਹਨਾਂ ਦੇ ਐਸਸੀ ਕਮਿਸ਼ਨ ਜਿਹੜੇ ਵਿੰਗ ਦੇ ਕਨਵੀਨਰ ਨੇ ਉਹੀ ਫੜੇ ਜਾਂਦੇ ਨੇ, ਨਸ਼ਿਆਂ ਕਰਦੇ ਹੋਏ ਗ੍ਰਿਫਤਾਰ ਹੁੰਦੇ ਨੇ, ਜਿਸ ਤੋਂ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਹੁਣ ਕਾਂਗਰਸ ਪਾਰਟੀ ਜ਼ਰੂਰ ਵਿਵਾਦਾਂ ਦੇ ਵਿੱਚ ਘਿਰਦੀ ਹੋਈ ਨਜ਼ਰ ਆ ਰਹੀ ਹੈ। ਵੱਡੇ ਇਲਜ਼ਾਮ ਲਗਾਏ ਜਾ। ਤੁਸੀਂ ਤਸਵੀਰਾਂ ਸਾਫ਼ ਦੇਖੋ ਕਿਸ ਤਰੀਕੇ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈ, ਕਿਸ ਤਰੀਕੇ ਨਾਲ ਕਿਸ ਤਰੀਕੇ ਨਾਲ ਤਸਵੀਰਾਂ ਸਾਹਮਣੇ ਆਈਆਂ ਨੇ? ਸਾਡੇ ਸਾਡੇ ਨਾਲ ਜਿਹੜੇ ਬੁਲਾਰੇ ਨੇ ਬਹਿਲ ਸਾਹਿਬ ਜੁੜ ਚੁੱਕੇ ਨੇ। ਬਹਿਲ ਸਾਹਿਬ, ਵੱਡੀ ਖਬਰ ਹੈ, ਕਿਸ ਤਰੀਕੇ ਨਾਲ ਵੇਖਦੇ ਹੋ ਕਿ ਅੱਜ ਕਾਂਗਰਸੀ ਆਗੂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ, ਉਹ ਵੀ ਨਸ਼ਾ ਕਰਦੇ ਸ਼ਮਸ਼ਾਨ ਘਾਟ ਦੇ ਵਿੱਚ?
ਆ ਦੇਖੋ ਮੈਡਮ, ਜਿਹੜੀ ਕਾਂਗਰਸ ਪਾਰਟੀ ਹੈ ਸ਼ੁਰੂ ਤੋਂ ਹੀ ਇਹ ਨਸ਼ੇ ਨੂੰ ਵਧਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਪਹਿਲਾਂ ਤੁਸੀਂ ਚਰਨਜੀਤ ਚੰਨੀ ਦਾ ਤੁਸੀਂ ਦੇਖਿਆ ਹੋਣਾ ਕਿ ਵੀਡੀਓ ਬਣਾ ਬਣਾ ਕੇ ਨਸ਼ੇ ਤਸਕਰਾਂ ਨੂੰ ਮਿਲ ਰਹੇ ਸੀਗੇ। ਇਸ ਤੋਂ ਇਹ ਸਾਬਤ ਹੁੰਦਾ ਕਿ ਜਿਹੜੀ ਕਾਂਗਰਸ ਪਾਰਟੀ ਹੈ ਪੰਜਾਬ ਦੇ ਵਿੱਚ ਨਸ਼ੇ ਨੂੰ ਬੜਾਵਾ ਦੇ ਰਹੀ ਹੈ ਔਰ ਇਹਨਾਂ ਦੇ ਖੁਦ ਜਿਹੜੇ ਇੱਕ ਅਹੁਦੇਦਾਰ ਨਸ਼ਾ ਕਰਦੇ ਪਕੜੇ ਗਏ ਨੇ ਔਰ ਖਾਸ ਨੇ ਉਹ ਬਾਜਵਾ ਸਾਹਿਬ ਦੇ। ਇਸ ਤੋਂ ਇਹ ਸਿੱਧ ਹੁੰਦਾ ਕਿ ਜਿਹੜਾ ਪੰਜਾਬ ਦੇ ਵਿੱਚ ਨਸ਼ਾ ਹੋ ਰਿਹਾ ਇਹ ਕਾਂਗਰਸ ਪਾਰਟੀ ਮਿਲ ਕੇ ਕਰਾ ਰਹੀ ਆ। ਇਹ ਸਾਬਤ ਹੋ ਗਿਆ, ਹੁਣ ਐਕਸਪੋਜ਼ ਹੋ ਗਈ ਪੂਰੀ ਕਾਂਗਰਸ ਪਾਰਟੀ।
ਜੀ।
ਇਸ ਕਰਕੇ ਕਾਂਗਰਸ ਪਾਰਟੀ ਨੇ ਹਮੇਸ਼ਾ ਨਸ਼ੇ ਤਸਕਰਾਂ ਦਾ, ਨਸ਼ੇ ਕਰਨ ਵਾਲੇ ਲੋਕਾਂ ਦਾ ਸਾਥ ਦੇ ਰਹੀ ਆ। ਤੇ ਮੈਂ ਪੁੱਛਣਾ ਚਾਹੁੰਦਾ ਆਪ ਕਾਂਗਰਸ ਪਾਰਟੀ ਤੋਂ ਕਿ ਬਈ ਪੰਜਾਬ ਦੇ ਭਲੇ ਦੀ ਗੱਲ ਕਰੋ, ਪੰਜਾਬ ਨੂੰ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਗੱਲ ਕਰੋ, ਪਰ ਇਹ ਲੋਕ ਨਸ਼ੇ ਤਸਕਰਾਂ ਦਾ ਸਾਥ ਦੇ ਰਹੀ ਆ, ਨਸ਼ਾ ਕਰਨ ਵਾਲੇ ਦਾ ਸਾਥ ਦੇ ਰਹੀ ਆ।
ਹੂੰ
ਇਸ ਤੋਂ ਸਿੱਧ ਹੁੰਦਾ ਕਿ ਜਦੋਂ ਚੰਨੀ ਸਾਹਿਬ ਨੇ ਜਦੋਂ ਵੀਡੀਓ ਪਾਈ ਸੀ, ਇਹਨਾਂ ਦੇ ਕਿਤੇ ਨਾ ਕਿਤੇ ਨਸ਼ਾ ਤਸਕਰਾਂ ਨਾਲ ਇਹਨਾਂ ਦੇ ਰਿਲੇਸ਼ਨ ਹੈਗੇ ਨੇ, ਇਹਨਾਂ ਦੀ ਖੁਦ ਕਾਂਗਰਸ ਪਾਰਟੀ ਦੇ ਵਿੱਚ ਹੀ ਨਸ਼ਾ ਨਸ਼ਾ ਤਸਕਰ ਬੈਠੇ ਹੋਏ ਨੇ।
ਜੀ ਬਹਿਲ ਸਾਹਿਬ, ਇਹ ਵੀ ਹੁਣ ਇਲਜ਼ਾਮ ਲਗਾਏ ਜਾਂਦੇ ਨੇ ਕਿ ਜਿਹੜੀ ਆਮ ਆਦਮੀ ਪਾਰਟੀ ਹੈ ਉਹਨਾਂ ਦੇ ਵੱਲੋਂ ਲਗਾਤਾਰ ਆਪਰੇਸ਼ਨ ਚਲਾਇਆ ਜਾ ਰਿਹਾ, ਚਾਹੇ ਗੈਂਗਸਟਰ ਹੋਣ ਜਾਂ ਫਿਰ ਯੁੱਧ ਨਸ਼ਾ ਵਿਰੁੱਧ ਹੋਵੇ, ਪਰ ਜਿਸ ਤਰੀਕੇ ਨਾਲ ਜਿਹੜੇ ਵਿਰੋਧੀ ਪਾਰਟੀ ਇਲਜ਼ਾਮ ਲਗਾਉਂਦੇ ਕਿ ਮਹਿਜ਼ ਡਰਾਮਾ ਹੈ, ਪਰ ਇਹ ਤਾਂ ਹੁਣ ਸੱਚ ਸਾਹਮਣੇ ਆ ਗਿਆ ਨਾ ਕਿ ਕੌਣ ਨਸ਼ਾ ਤਸਕਰਾਂ ਦੇ ਨਾਲ ਮਿਲਿਆ ਹੋਇਆ ਜਾਂ ਕਿਹੜੇ ਆਗੂ, ਕਿਹੜੀ ਪਾਰਟੀ ਦੇ ਆਗੂ ਨਸ਼ਾ ਕਰਦੇ ਫੜੇ ਜਾ ਰਹੇ ਨੇ।
ਦੇਖੋ ਜੀ, ਅਸੀਂ ਡਰਾਮਾ ਨਹੀਂ ਕਰ ਰਹੇ, ਅਸੀਂ ਪੰਜਾਬ ਨੂੰ ਸੁਖਾਵਾਂ ਮਾਹੌਲ ਦੇ ਰਹੇ ਹਾਂ। ਪੰਜਾਬ ਦੇ ਵਿੱਚ ਗੈਂਗਵਾਰ, ਗੈਂਗਸਟਰ ਖਤਮ ਕਰ ਰਹੇ ਹਾਂ, ਨਸ਼ਾ ਅਸੀਂ ਖਤਮ ਕਰ ਰਹੇ ਹਾਂ। ਜਿਹੜਾ ਅਸੀਂ ਆਪਰੇਸ਼ਨ ਦੋ ਪੁਆਇੰਟ ਦੋ ਚਲਾਇਆ, ਉਹਦੇ ਅਧੀਨ ਅਸੀਂ ਕਾਫੀ ਨਸ਼ਾ ਤਸਕਰ ਪਕੜੇ ਗਏ, ਬਹੁਤ ਜ਼ਿਆਦਾ ਨਸ਼ਾ ਸਮਗਲਿੰਗ ਪਕੜੇ ਗਈ। ਇਸ ਕਰਕੇ ਪੰਜਾਬ ਸਰਕਾਰ ਬੜੀ ਸੰਜੀਦਗੀ ਦੇ ਨਾਲ, ਬੜੀ ਹਿੰਮਤ ਦੇ ਨਾਲ ਇਹਨਾਂ ਨੂੰ ਖਤਮ ਕਰਨ ਤੇ ਲੱਗੀ ਹੋਈ ਆ। ਪਰ ਇਹ ਕੁਝ ਕਾਂਗਰਸ ਦੇ ਪਾਰਟੀ ਦੇ ਜੋ ਕੁਝ ਨੁਮਾਇੰਦੇ ਨੇ ਜਾਂ ਅਹੁਦੇਦਾਰ ਨੇ, ਇਹ ਸਾਰੇ ਸ਼ਰੇਆਮ ਪਤਾ ਚੱਲ ਗਿਆ ਕਿ ਨਸ਼ਾ ਨੂੰ ਕੌਣ ਬੜਾਵਾ ਦੇ ਰਿਹਾ।
ਜੀ। ਹੂੰ
ਕਾਂਗਰਸ ਪਾਰਟੀ ਇਹ ਨਸ਼ਾ ਤਸਕਰ ਨਾਲ ਨਸ਼ਾ ਕਰਨ ਵਾਲਿਆਂ ਨਾਲ ਮਿਲੀ ਹੋਈ ਆ। ਇਹਨਾਂ ਦੇ ਖੁਦ ਨਸ਼ਾ ਤਸਕਰ ਨਸ਼ਾ ਕਰਨ ਵਾਲੇ ਪਕੜੇ ਗਏ।
ਜੀ।
ਇਸ ਤੋਂ ਕੀ ਸਾਬਤ ਹੁੰਦਾ? ਇਸ ਦਾ ਜਵਾਬ ਇਹ ਕਾਂਗਰਸ ਪਾਰਟੀ ਦਾ ਕੋਲ ਲੈ ਕੇ ਦੱਸੋ ਸਾਨੂੰ।
ਸਾਡੇ ਨਾਲ ਕਾਂਗਰਸ ਤੋਂ ਵੀ ਜੁੜ ਚੁੱਕੇ ਨੇ ਜਸਕਰਨ ਕਾਲੋ ਜੀ। ਜਸਕਰਨ ਕਾਲੋ ਜੀ, ਤਸਵੀਰਾਂ ਵਾਇਰਲ ਹੋਈਆਂ ਨੇ ਕਿ ਕਾਂਗਰਸ ਦਾ ਜਿਹੜਾ ਐਸਸੀ ਵਿੰਗ ਦਾ ਕਨਵੀਨਰ ਹੈ ਉਹ ਗ੍ਰਿਫਤਾਰ ਕੀਤਾ ਗਿਆ ਨਸ਼ਾ ਕਰਦਾ ਹੋਇਆ।
ਜੀ, ਮੈਂ ਵੀ ਵੇਖ ਰਿਹਾ ਸੀਗਾ ਤੁਹਾਡੇ ਮਾਧਿਅਮ ਰਾਹੀਂ, ਮੈਨੂੰ ਵੀ ਹੁਣੇ ਪਤਾ ਲੱਗਾ, ਮੈਂ ਖਬਰ ਵੇਖ ਰਿਹਾ ਸੀ।
ਜੀ।
ਦੇਖੋ, ਕੋਈ ਵਿਅਕਤੀ ਅਗਰ ਕਿਸੇ ਪਾਰਟੀ ਵਿਸ਼ੇਸ਼ ਨਾਲ ਜੁੜਿਆ ਹੈ ਤੇ ਉਹਦਾ ਇਹ ਮਤਲਬ ਨਹੀਂ ਕਿ ਉਹ ਕੋਈ ਵੀ ਵਿਅਕਤੀ ਗਲਤ ਕੰਮ ਕਰ ਸਕਦਾ।
ਹੂੰ
ਅਸੀਂ ਇਹਨੂੰ ਕੋਈ ਜਾਇਜ਼ ਨਹੀਂ ਠਹਿਰਾਉਂਦੇ।
ਜੀ।
ਜੇਕਰ ਕਿਸੇ ਨੇ ਕੋਈ ਗਲਤੀ ਕੀਤੀ ਹੈ ਤੇ ਕਾਨੂੰਨੀ ਰੂਪ ਦੇ ਵਿੱਚ ਜਿਹੜੀ ਉਹਨੂੰ ਸਜ਼ਾ ਬਣਦੀ ਹੈ, ਉਹ ਮਿਲਣੀ ਚਾਹੀਦੀ ਹੈ।
ਹੂੰ
ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਖਬਰਾਂ ਆਈਆਂ ਨੇ, ਸਰਕਾਰ ਦੇ ਕਈ ਨੁਮਾਇੰਦੇ ਤੇ ਇੱਕ ਇਹਨਾਂ ਦੇ ਕਈ ਆਫਿਸ ਬੇਅਰਰ ਜਿਹੜੇ ਆ, ਉਹ ਵੀ ਨਸ਼ਾ ਤਸਕਰੀ ਦੇ ਵਿੱਚ ਲਿਪਤ ਪਾਏ ਗਏ, ਉਹ ਫੜੇ ਗਏ, ਕੋਈ ਨਸ਼ਾ ਕਰਦੇ ਫੜੇ ਗਏ, ਕੁਝ ਵੇਚਦੇ ਫੜੇ ਗਏ।
ਹੂੰ
ਸੋ ਕੋਈ ਵਿਅਕਤੀ ਨਿੱਜੀ ਰੂਪ ਦੇ ਵਿੱਚ ਜੇਕਰ ਕੋਈ ਇਦਾਂ ਦੀ ਕੋਈ ਕੰਮ ਕਰ ਰਿਹਾ, ਤੇ ਮੈਂ ਸਮਝਦਾ ਕਿ ਚਾਹੇ ਉਹ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਹੋਵੇ, ਕਿਸੇ ਵੀ ਸਮਾਜ ਦਾ ਹੋਵੇ, ਉਹਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ।
ਹੂੰ
ਕਾਂਗਰਸ ਪਾਰਟੀ ਇਸ ਚੀਜ਼ ਤੇ ਬਿਲਕੁਲ ਕਲੀਅਰ ਹੈ। ਪਰ ਹਾਂ, ਜੇਕਰ ਇਹ ਸਿਰਫ ਔਰ ਸਿਰਫ ਕਿਸੇ ਨੂੰ ਜੇ ਤੇ ਵਿਦ ਪ੍ਰੂਫ ਕਿਸੇ ਦੇ ਸਾਰਾ ਕਿਸੇ ਨੂੰ ਫੜਿਆ ਗਿਆ ਤੇ ਉੱਤੇ ਸਜ਼ਾ ਉਹਨੂੰ ਬਣਦੀ ਮਿਲਣੀ ਚਾਹੀਦੀ ਹੈ।
ਜੀ
ਜੋ ਕਾਰਵਾਈ ਹੈ, ਅਸੀਂ ਅਸੀਂ ਖੁਦ ਮੰਗ ਕਰਾਂਗੇ ਹੋਣੀ ਚਾਹੀਦੀ ਹੈ। ਪਰ ਜੇਕਰ ਇਹ ਸਿਰਫ ਕੋਈ ਬਦਲਾ ਲਊ ਭਾਵਨਾ ਜਾਂ ਕਿਸੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ, ਤੇ ਉਹ ਨਹੀਂ ਹੋਣੀ ਚਾਹੀਦੀ।
ਹੂੰ ਕਾਲੋ ਜੀ, ਜਦੋਂ ਵੀ ਸਾਡੇ ਮੁੱਦੇ ਤੇ ਡਿਬੇਟ ਹੁੰਦੀ ਹੈ, ਕਈ ਵਾਰ ਇਸ ਮੁੱਦੇ ਡਿਬੇਟ ਹੋਈ ਹੈ, ਜਿਸ ਤਰੀਕੇ ਨਾਲ ਯੁੱਧ ਨਸ਼ਾ ਵਿਰੁੱਧ ਚਲਾਇਆ ਗਿਆ ਸੀ, ਤਾਂ ਅਕਸਰ ਹੀ ਜਿਹੜੇ ਕਾਂਗਰਸ ਦੇ ਬੁਲਾਰੇ ਸੀ ਕਹਿੰਦੇ ਨਜ਼ਰ ਆਉਂਦੇ ਨੇ ਕਿ ਆਮ ਆਦਮੀ ਪਾਰਟੀ ਮਹਿਜ਼ ਡਰਾਮਾ ਕਰ ਰਹੀ ਹੈ ਨਸ਼ੇ ਨੂੰ ਖਤਮ ਕਰਨ ਦਾ। ਪਰ ਜਿਹੜੀਆਂ ਅੱਜ ਤਸਵੀਰਾਂ ਨੇ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਸਿੱਧੇ ਸਿੱਧੇ ਇਲਜ਼ਾਮ ਲਗਾ ਰਹੀ ਹੈ ਕਿ ਸਾਨੂੰ ਤਾਂ ਪਿਛਲੀਆਂ ਸਰਕਾਰਾਂ ਦੇ ਬੀਜੇ ਹੋਏ ਕੰਡੇ ਚੁੱਕਣੇ ਪੈ ਰਹੇ ਨੇ, ਉਹੀ ਸਾਡੇ ਤੇ ਭਾਰੂ ਪੈ ਰਹੇ ਨੇ।
ਨਹੀਂ, ਵੇਖੋ, ਜਿਹੜੇ ਇਹਨਾਂ ਦੇ ਕਈ ਲੋਕ, ਜਿਹੜੇ ਸਰਕਾਰ ਦੇ ਕਈ ਜਿਹੜੇ ਅਹੁਦੇਦਾਰ ਹੈ, ਜਦੋਂ ਉਹ ਫੜੇ ਜਾਂਦੇ ਆ ਤੇ ਇਹਦਾ ਮਤਲਬ ਵੀ ਫਿਰ ਇਹ ਫਿਰ ਕੰਡੇ ਵੀ ਬੀਜ ਰਹੇ ਨੇ। ਅਸੀਂ ਤਾਂ ਬਿਲਕੁਲ ਕਲੀਅਰ ਆ ਕਿ ਜਿੱਥੇ ਮਾਮਲਾ ਨਸ਼ੇ ਦਾ, ਜਿੱਥੇ ਮਾਮਲਾ ਲਾਅ ਐਂਡ ਆਰਡਰ ਦਾ, ਉੱਥੇ ਸਾਰਿਆਂ ਨੂੰ ਇੱਕ ਹੀ ਰੱਸੇ ਦੇ ਵਿੱਚੋਂ ਲੰਘਾਇਆ ਜਾਣਾ ਚਾਹੀਦਾ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਣਾ ਚਾਹੀਦਾ।
ਹੂੰ ਜੀ।
ਇੱਥੇ ਨਾ ਉਹ ਕਾਂਗਰਸ ਦਾ, ਨਾ ਉਹ ਆਮ ਆਦਮੀ ਪਾਰਟੀ ਦਾ, ਨਾ ਬੀਜੇਪੀ, ਨਾ ਅਕਾਲੀ ਦਲ ਜਾਂ ਕਿਸੇ ਹੋਰ ਪਾਰਟੀ ਦਾ।
ਹੂੰ
ਕੋਈ ਵਿਅਕਤੀ ਜਿਹੜਾ ਵੀ, ਮੈਂ ਫਿਰ ਕਲੀਅਰ ਕਰ ਦਿਆਂ, ਕੋਈ ਵੀ ਵਿਅਕਤੀ ਉਹਨੂੰ ਜੇਕਰ ਉਹ ਵਾਕਿਆ ਹੀ ਨਸ਼ਾ ਵੇਚ ਰਿਹਾ ਜਾਂ ਨਸ਼ਾ ਕਰ ਰਿਹਾ, ਤੇ ਉਹਨੂੰ ਉਹਦੀ ਬਣਦੀ ਸਜ਼ਾ ਮਿਲੇ।
ਕਾਲੋ ਜੀ, ਜਿਸ ਤਰੀਕੇ ਨਾਲ ਤਸਵੀਰਾਂ ਸਾਹਮਣੇ ਸੁਖਜਿੰਦਰ ਸਿੰਘ ਰੰਧਾਵਾ ਨਾਲ ਪਹਿਲਾਂ ਜੱਗੂ ਭਗਵਾਨਪੁਰੀਆ ਨਾਲ ਗੈਂਗਸਟਰਾਂ ਨਾਲ ਤਸਵੀਰਾਂ ਸਾਹਮਣੇ ਆਈਆਂ, ਫਿਰ ਜੱਗੂ ਭਗਵਾਨਪੁਰੀਆ ਇਲਜ਼ਾਮ ਲਗਾਉਂਦਾ ਵੀ ਸਾਹਮਣੇ ਆਉਂਦਾ ਹੈ ਕਿ ਮੈਨੂੰ ਜਾਨ ਦਾ ਖਤਰਾ ਹੈ, ਪਰ ਜਿਹੜੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਕਿ ਕਾਂਗਰਸ ਪਾਰਟੀ ਦਾ ਅਜਿਹੇ ਲੋਕਾਂ ਨੂੰ ਜੇ ਤੁਸੀਂ ਕਿਸੇ ਪਾਰਟੀ 'ਚ ਸ਼ਾਮਿਲ ਕਰਦੇ ਹੋ ਤਾਂ ਕੀ ਲੱਗਦਾ ਕਿ ਕੋਈ ਬੈਕਗ੍ਰਾਉਂਡ ਦੇਖਿਆ ਜਾਂਦਾ, ਜਾਂ ਫਿਰ ਜਿਸ ਤਰੀਕੇ ਨਾਲ ਅੱਜ ਤਸਵੀਰਾਂ ਸਾਹਮਣੇ ਆਈਆਂ ਤਾਂ ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਖਬਰ ਹੈ?
ਦੇਖੋ, ਮੈਨੂੰ ਨਹੀਂ ਪਤਾ ਕਿ ਉਹ ਨਸ਼ੇ ਦੀ ਖੇਪ ਨਾਲ ਫੜਿਆ ਗਿਆ ਵੇ, ਮੈਨੂੰ ਨਹੀਂ ਪਤਾ ਕਿ ਉਹ ਨਸ਼ਾ ਕਰਦਾ ਫੜਿਆ ਗਿਆ, ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ।
ਹੂੰ ਜੀ।
ਇਹਦੀ ਜਾਣਕਾਰੀ ਤੇ ਮੇਰੇ ਖਿਆਲ ਨਾਲ ਤਫਤੀਸ਼ ਕਰਕੇ ਪੁਲਿਸ ਹੀ ਇਹਦੇ ਬਾਰੇ ਜਿਹੜੀ ਆ ਉਹ ਜਾਣਕਾਰੀ ਦੇ ਸਕਦੀ ਹੈ। ਜੇ ਕਿਤੇ ਕਰ ਵਾਕਿਆ ਹੀ ਉਹ ਨਸ਼ੇ ਦੀ ਖੇਪ ਨਾਲ ਫੜਿਆ ਗਿਆ ਤੇ ਚਿੰਤਾ ਦਾ ਸਬੱਬ ਹੈ ਕਿ ਕੋਈ ਵੀ ਵਿਅਕਤੀ ਕਿਸੇ ਵੀ ਪੋਲੀਟੀਕਲ ਪਾਰਟੀ ਜਾਂ ਕਿਸੇ ਵੀ ਵੱਡੇ ਲੀਡਰ ਦੇ ਨਾਲ ਫੋਟੋ ਖਿਚਵਾਉਂਦਾ ਹੈ ਜਾਂ ਉਹਨੂੰ ਮਿਲਦਾ ਹੈ, ਤੇ ਹੁਣ ਦੇਖੋ ਕਿਸੇ ਵੀ ਲੀਡਰ ਨੂੰ ਹਜ਼ਾਰਾਂ ਲੋਕ ਮਿਲਦੇ ਨੇ।
ਹੂੰ ਜੀ ਹੂੰ ਜੀ ਹੂੰ
ਜਿਹੜੇ ਬੁਲਾਰੇ ਬੋਲ ਰਹੇ ਸੀਗੇ, ਮੈਨੂੰ ਲੱਗਦਾ ਸਰਕਾਰ ਦੇ ਹੀ ਸੀਗੇ, ਇਹਨਾਂ ਨੂੰ ਵੀ ਪਤਾ ਹੈ ਕਿ ਕਿੰਨੇ ਲੋਕ ਹੋ ਸਕਦਾ ਇਹਨਾਂ ਨਾਲ ਵੀ ਬਹੁਤ ਸਾਰੇ ਲੋਕ ਆ ਕੇ ਫੋਟੋਆਂ ਖਿਚਵਾ ਜਾਂਦੇ ਹੋ।
ਹੂੰ ਬੈਂਸ ਸਾਹਿਬ, ਕਾਂਗਰਸ ਪਾਰਟੀ ਸਿੱਧਾ ਸਿੱਧਾ ਕਹਿ ਰਹੀ ਹੈ ਕਿ ਅਸੀਂ ਤਾਂ ਹਰ ਉਸ ਕਾਰਵਾਈ ਲਈ ਤਿਆਰ ਹਾਂ ਜਿਹੜਾ ਕੋਈ ਵਿਅਕਤੀ ਨਸ਼ਾ ਕਰਦਾ, ਉਸ ਦੇ ਖਿਲਾਫ ਇੱਕੋ ਕਾਰਵਾਈ ਹੋਣੀ ਚਾਹੀਦੀ ਹੈ।
ਹੁਣ ਕੋਈ ਵੀ
ਕਾਹਲੋਂ ਸਾਹਿਬ ਨੂੰ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ। ਅੱਜ ਸਵੇਰੇ ਰਾਜਾ ਵੜਿੰਗ ਦਾ ਇੱਕ ਬਿਆਨ ਆਇਆ ਸੀਗਾ, ਸ਼ਾਇਦ ਕਾਹਲੋਂ ਸਾਹਿਬ ਨੇ ਸੁਣਿਆ ਕਿ ਨਹੀਂ ਸੁਣਿਆ, ਮੈਨੂੰ ਉਸ ਗੱਲ ਦੀ ਨੌਲੇਜ ਨਹੀਂ ਹੈ। ਕਾਹਲੋਂ ਸਾਹਿਬ ਜੀ, ਰਾਜਾ ਵੜਿੰਗ ਨੇ ਬੋਲਿਆ ਸੀ ਕਿ ਫੀਮ ਭੁੱਕੀ ਪੰਜਾਬ 'ਚ ਕਰ ਦਿਓ। ਇਹਦਾ ਮਤਲਬ ਇਹ ਵਾ ਕਿ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਨਸ਼ੇ ਨੂੰ ਵਧਾਉਣ ਦੀ ਗੱਲ ਕਰ ਰਹੀ ਹੈ।
ਮੈਂ ਮੇਰੀ ਬੇਨਤੀ ਬਿਲਕੁਲ ਦਿਆਂਗਾ ਮੈਂ, ਮੇਰੀ ਮੇਰੀ ਬੇਨਤੀ ਸੁਣ ਲਓ।
ਇਸ ਗੱਲ ਦਾ ਜਵਾਬ ਦੋਗੇ ਕਾਹਲੋਂ ਸਾਹਿਬ? ਮੈਂ ਪੁੱਛ ਰਿਹਾ ਇਸ ਇਸ ਗੱਲ ਦਾ ਜਵਾਬ ਦਿਓ। ਰਾਜਾ ਵੜਿੰਗ ਗੱਲ ਫੀਮ ਫੀਮ ਭੁੱਕੀ
ਬਹਿਲ ਸਾਹਿਬ ਤੇ ਕਾਹਲੋਂ ਸਾਹਿਬ ਸਾਡੇ ਨਾਲ ਸਾਡੇ ਜਿਹੜੇ ਪੱਤਰਕਾਰ ਨੇ ਉਹ ਵੀ ਜੁੜ ਚੁੱਕੇ ਨੇ। ਅਨਮੋਲ, ਅਨਮੋਲ, ਵੱਡੀ ਖਬਰ ਹੈ, ਇਸ ਮਾਮਲੇ ਦੇ ਵਿੱਚ ਹੋਰ ਕੀ ਅਪਡੇਟ ਹੈ?
ਜੀ ਬਿਲਕੁਲ, ਦੇਖੋ ਜੇਕਰ ਗੱਲ ਕੀਤੀ ਜਾਵੇ ਤਾਂ ਜਿਸ ਤਰੀਕੇ ਨਾਲ ਜੋ ਸ਼ਖਸ ਨਸ਼ਾ ਕਰਦੇ ਫੜਿਆ ਗਿਆ ਉਸ ਦੀ ਜੋ ਕਿ ਇਹ ਸਭ ਤੋਂ ਪਹਿਲਾਂ ਤਾਂ ਦੇਖੋ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਸੀਗੀ, ਲੇਕਿਨ ਇਹ ਸਿਆਸੀ ਗਲਿਆਰਿਆਂ ਦੇ ਵਿੱਚ ਮਸਲਾ ਉਦੋਂ ਭਖਿਆ ਜਦੋਂ ਬੈਕਗ੍ਰਾਉਂਡ ਵੈਰੀਫਿਕੇਸ਼ਨ ਹੋਈ।
ਜੀ।
ਬੈਕਗ੍ਰਾਉਂਡ ਵੈਰੀਫਿਕੇਸ਼ਨ ਦੇ ਸਮੇਂ ਜੋ ਕਿ ਉਹ ਕੁਝ ਤਸਵੀਰਾਂ ਸੁਖਜਿੰਦਰ ਸਿੰਘ ਰੰਧਾਵਾ ਦੇ ਨਾਲ ਜੋ ਕੀ ਹੈ ਉਹ ਸਾਹਮਣੇ ਆਈਆਂ, ਜਿਸ ਨੂੰ ਲੈ ਕੇ ਕਿਤੇ ਨਾ ਕਿਤੇ ਹੁਣ ਕਾਫੀ ਜ਼ਿਆਦਾ ਚਰਚਾ ਦਾ ਵਿਸ਼ੇ ਜੋ ਕੀ ਹੈ ਬਣਦਾ ਹੋਇਆ ਨਜ਼ਰ ਆ ਰਿਹਾ ਮਸਲਾ, ਕਿਉਂਕਿ ਜਿੱਥੇ ਇੱਕ ਪਾਸੇ ਜੋ ਕੀ ਹੈ ਪੰਜਾਬ ਸਰਕਾਰ ਵੱਲੋਂ ਜਿੱਥੇ ਚਲਾਇਆ ਜਾ ਰਿਹਾ ਯੁੱਧ ਨਸ਼ਿਆਂ ਵਿਰੁੱਧ, ਤੇ ਉੱਥੇ ਹੀ ਦੂਜੇ ਪਾਸੇ ਜੇਕਰ ਗੱਲ ਗੱਲ ਕੀਤੀ ਜਾਵੇ ਦੇਖੋ ਨਸ਼ੇ ਦੀ ਅਮਨ, ਤੇ ਇਹ ਉਹ ਮਸਲਾ ਹੈ ਜਿਸ ਦੇ ਵਿੱਚ ਸਿਆਸਤ ਨਹੀਂ ਬਲਕਿ ਤਮਾਮ ਸਿਆਸੀ ਪਾਰਟੀਆਂ ਨੂੰ ਵੀ ਸ਼ਾਇਦ ਜੋ ਕੀ ਹੈ ਸਰਕਾਰ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਪੰਜਾਬ ਦੇ ਵਿੱਚ ਨਸ਼ਾ ਜੋ ਕੀ ਹੈ ਕੋਈ ਪੋਲੀਟੀਕਲ ਇਸ਼ੂ ਨਹੀਂ ਹੈ ਬਲਕਿ ਲੋਕਾਂ ਨਾਲ ਜੁੜਿਆ ਹੋਇਆ ਮਸਲਾ ਹੈ।
ਹੂੰ ਜੀ। ਹੂੰ ਜੀ।
ਇਸ ਨਸ਼ੇ ਕਰਕੇ ਜੋ ਕੀ ਹੈ ਪੰਜਾਬ ਦੇ ਵਿੱਚ ਕਈ ਨੌਜਵਾਨ ਜੋ ਕੀ ਹੈ ਉਹ ਉਹਨਾਂ ਨੇ ਆਪਣੀ ਜਾਨ ਗਵਾਈਆਂ, ਕਈ ਮਾਵਾਂ ਨੇ ਆਪਣੇ ਪੁੱਤ ਗਵਾਏ, ਤੇ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਹੁਣ ਸੰਵੇਦਨਸ਼ੀਲਤਾ ਦੇ ਨਾਲ ਜੋ ਕੀ ਹੈ ਇਸ ਮਸਲੇ ਨੂੰ ਦੇਖਣਾ ਚਾਹੀਦਾ।
ਹੂੰ ਹੂੰ
ਲੇਕਿਨ ਉੱਥੇ ਹੀ ਜਿਸ ਤਰੀਕੇ ਨਾਲ ਇਹ ਸ਼ਖਸ ਦੀ ਫੋਟੋਆਂ ਜੋ ਕੀ ਹੈ ਉਹ ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਦੇ ਨਾਲ ਜੋ ਕੀ ਹੈ ਨਜ਼ਰ ਆ ਰਹੀਆਂ, ਕਿਤੇ ਨਾ ਕਿਤੇ ਹੁਣ ਆਮ ਆਦਮੀ ਪਾਰਟੀ ਵੱਲੋਂ ਕਾਂਗਰਸ ਨੂੰ ਇਸ ਚੀਜ਼ ਨੂੰ ਲੈ ਕੇ ਟਾਰਗੇਟ ਕੀਤਾ ਜਾ ਰਿਹਾ।
ਜੀ।
ਸਾਫ਼ ਤੌਰ ਤੇ ਆਮ ਆਦਮੀ ਪਾਰਟੀ ਵੱਲੋਂ ਕਿਹਾ ਜਾ ਰਿਹਾ ਕਿ ਪਹਿਲਾਂ ਗੈਂਗਸਟਰਾਂ ਦੇ ਨਾਲ ਤਾਲੁਕਾਤ ਦੀ ਗੱਲ ਜੋ ਕੀ ਹੈ ਉਹ ਸਾਹਮਣੇ ਆਉਂਦੀ ਸੀਗੀ ਕਾਂਗਰਸੀਆਂ ਦੀ, ਤੇ ਹੁਣ ਨਸ਼ਾ ਨਸ਼ੇ ਦੇ ਸਮਗਲਰਸ ਤੇ ਨਸ਼ੇੜੀਆਂ ਦੇ ਨਾਲ ਵੀ ਜੋ ਕੀ ਹੈ ਇਹ ਫੋਟੋਆਂ ਜੋ ਕੀ ਹੈ ਦੇਖਣ ਤੋਂ ਬਾਅਦ ਇਹ ਗੱਲ ਸਾਹਮਣੇ ਆ ਰਹੀ ਕਿ ਉਹਨਾਂ ਦੇ ਨਾਲ ਵੀ ਕੰਟੈਕਟ ਹੈ, ਜਿਸ ਨੂੰ ਲੈ ਕੇ ਕਿਤੇ ਨਾ ਕਿਤੇ ਹੁਣ ਕਿਤੇ ਨਾ ਕਿਤੇ ਸਥਿਤੀ ਖਰਾਬ ਹੁੰਦੀ ਨਜ਼ਰ ਆ ਰਹੀ ਹੈ।
ਹੂੰ ਹੂੰ ਬਹਿਲ ਸਾਹਿਬ, ਤੁਸੀਂ ਆਪਣੀ ਗੱਲ ਪੂਰੀ ਕਰ ਸਕਦੇ ਹੋ।
ਕਿਉਂਕਿ
ਜੀ ਬਹਿਲ ਸਾਹਿਬ, ਤੁਸੀਂ ਆਪਣਾ ਸਵਾਲ ਦੁਬਾਰਾ ਰੱਖ ਸਕਦੇ ਹੋ ਕਾਹਲੋਂ ਸਾਹਿਬ ਕੋਲ।
ਆ ਆ ਕਾਹਲੋਂ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਸਵੇਰੇ ਰਾਜਾ ਵੜਿੰਗ ਜੀ ਦਾ ਬਿਆਨ ਆਇਆ ਸੀਗਾ ਕਿ ਪੰਜਾਬ 'ਚ ਭੁੱਕੀ ਵਿਕਣੀ ਚਾਹੀਦੀ ਹੈ, ਪੰਜਾਬ 'ਚ ਅਫੀਮ ਵਿਕਣੀ ਚਾਹੀਦੀ ਆ। ਕਾਂਗਰਸ ਪਾਰਟੀ ਕੀ ਨਸ਼ਾ ਵਧਾਉਣਾ ਚਾਹੁੰਦੀ ਹੈ ਪੰਜਾਬ ਦੇ ਵਿੱਚ? ਹੁਣ ਤੁਹਾਡੇ ਇੱਕ ਇੱਕ ਅਹੁਦੇਦਾਰ ਸੁੱਖੀ ਰੰਧਾਵਾ ਦੇ ਨਾਲ ਫੋਟੋਆਂ ਖਿਚਾ ਕੇ ਉਹ ਬੰਦਾ ਚਿੱਟੇ ਦਾ ਕੰਮ ਕਰਦਾ ਪਕੜਿਆ ਗਿਆ।
ਮੈਂ ਜਵਾਬ
ਕੀ ਜਵਾਬ ਹੈ ਤੁਹਾਡੇ ਕੋਲ?
ਹੂੰ
ਤੁਸੀਂ ਪੰਜਾਬ ਨੂੰ ਦਹਿਲਾਣਾ ਚਾਹੁੰਦੇ ਹੋ? ਤੁਸੀਂ ਪੰਜਾਬ ਦੇ ਵਿੱਚ ਨਸ਼ਾ ਵਧਾਉਣਾ ਚਾਹੁੰਦੇ ਹੋ? ਇਸ ਕਰਕੇ ਤੁਹਾਨੂੰ ਚਾਹੀਦਾ ਕਿ ਪੂਰੀ ਪੰਜਾਬ ਕੋਲੋਂ ਮਾਫੀ ਮੰਗਣੀ ਚਾਹੀਦੀ ਤੁਹਾਨੂੰ। ਕਿਹੋ ਜਿਹੇ ਬਿਆਨਬਾਜ਼ੀ ਕਰਦੇ ਤੁਸੀਂ? ਪਹਿਲਾਂ ਚੰਨੀ ਸਾਹਿਬ ਨੇ ਕੀ ਕੀਤਾ ਸੀਗਾ? ਇੱਕ ਵੀਡੀਓ ਬਣਾਈ ਤਸਕਰ ਦੀ, ਤਾਂ ਉਹ ਦਿਖਾ ਰਿਹਾ ਸੀਗਾ ਕੀ ਗੱਲ, ਤੁਸੀਂ ਪ੍ਰੈਸ ਰਿਪੋਰਟਰ ਹੋ?
ਜੀ।
ਜੇ ਅਗਰ ਤੁਹਾਨੂੰ ਲੱਗਦਾ ਕਿ ਨਸ਼ਾ ਵਿਕ ਰਿਹਾ, ਡੀਜੀਪੀ ਨੂੰ ਦੱਸੋ, ਐਸਐਸਪੀ ਨੂੰ ਇਨਫੋਰਮ ਕਰੋ।
ਹੂੰ
ਔਰ ਤੁਸੀਂ ਆਪ ਵੀਡੀਓ ਬਣਾ ਕੇ ਲੋਕਾਂ ਨੂੰ ਐਕਸਪੋਜ਼ ਕਰਦੇ ਪਏ ਫਿਰਦੇ ਹੋ, ਤੁਸੀਂ ਨਸ਼ਾ ਵਧਾਉਣ ਦੀ ਗੱਲ ਕਰਦੇ ਪਏ ਹੋ। ਇਸ ਕਰਕੇ ਇਹੋ ਜਿਹੀ ਗੰਦੀ ਰਾਜਨੀਤੀ ਨਾ ਕਰੋ, ਪੰਜਾਬ ਨੂੰ ਅੱਗੇ ਵਧਾਓ, ਪੰਜਾਬ ਨੂੰ ਨਰਕ ਨਾ ਪਾਓ। ਇਸ ਕਰਕੇ ਜਿਹੜਾ ਤੁਸੀਂ ਕੰਮ ਕਰ ਰਹੇ ਹੋ ਬਿਲਕੁਲ ਠੀਕ ਨਹੀਂ ਹੈ। ਔਰ ਤੁਹਾਡੇ ਜਿਹੜੇ ਜਿੰਨੀ ਵੀ ਤੁਹਾਡੀ ਹਾਈ ਕਮਾਂਡ ਹੈ ਕਾਂਗਰਸ ਪਾਰਟੀ, ਇਹ ਹਮੇਸ਼ਾ ਗਲਤ ਬਿਆਨ ਦਿੰਦੀ ਹੈ। ਕਦੀ ਈਟੀਓ ਸਾਹਿਬ ਬਾਰੇ ਗਲਤ ਬਿਆਨ ਦਿੰਦੇ ਸ਼ੁਰੂ ਕਰ ਦਿੰਦੇ ਨੇ, ਕਦੀ ਸਰਦਾਰ ਬੂਟਾ ਸਿੰਘ ਬਾਰੇ ਗਲਤ ਬਿਆਨ ਦਿੰਦੇ ਨੇ। ਗਲਤ ਭਾਈਚਾਰੇ ਨੂੰ ਤੁਸੀਂ ਮਾਰਨ ਦੀ ਕੋਸ਼ਿਸ਼ ਕਰਦੇ ਹੋ, ਗਲਤ ਭਾਈਚਾਰੇ ਨੂੰ ਤੁਸੀਂ ਇੱਕ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਦੇ ਹੋ। ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਬਹਿਲ ਸਾਹਿਬ, ਹੁਣ ਆਪਾਂ ਜਵਾਬ ਲੈ ਲੈਂਦੇ ਹਾਂ। ਕਾਹਲੋਂ ਸਾਹਿਬ, ਤੁਹਾਡੇ ਤੇ ਸਿੱਧਾ ਸਿੱਧਾ ਇਲਜ਼ਾਮ ਲੱਗਿਆ ਗਿਆ ਕਿ ਕਾਂਗਰਸ ਪਾਰਟੀ ਜਿਹੜੇ ਚਰਨ ਸਿੰਘ ਚੰਨੀ ਨੇ ਪਹਿਲਾਂ ਵੀਡੀਓ ਵਾਇਰਲ ਕਰਦੇ ਨੇ ਨਸ਼ੇ ਦੀ, ਤੇ ਉਸ ਤੋਂ ਬਾਅਦ ਜਿਹੜੀ ਕਾਰਵਾਈ ਹੈ, ਅੱਜ ਇਹ ਵੱਡੀ ਜਿਹੜੀ ਤਸਵੀਰ ਸਾਹਮਣੇ ਆਈ ਹੈ, ਤੁਹਾਡੇ ਤੇ ਸਾਫ਼-ਸਾਫ਼ ਇਲਜ਼ਾਮ ਹੈ ਕਿ ਤੁਹਾਡੀ ਪਾਰਟੀ ਪੰਜਾਬ ਨੂੰ ਬਰਬਾਦ ਕਰ ਰਹੀ ਹੈ।
ਦੇਖੋ, ਇਲਜ਼ਾਮ ਮੈਂ ਮੈਂ ਮਾਫੀ ਚਾਹੂੰਗਾ, ਮੈਨੂੰ ਮੈਂ ਮੈਨੂੰ ਪਤਾ ਨਹੀਂ ਹੈ ਕਿ ਕੌਣ ਬੁਲਾਰੇ ਨੇ ਆਮ ਆਦਮੀ ਪਾਰਟੀ ਦੇ।
ਰਾਜਕੁਮਾਰ ਬਹਿਲ ਸਾਹਿਬ ਨੇ ਜੀ, ਰਾਜਕੁਮਾਰ ਬਹਿਲ।
ਰਾਜਕੁਮਾਰ ਸਾਹਿਬ, ਚਲੋ ਬਹਿਲ ਸਾਹਿਬ ਨੂੰ ਮੈਂ ਦੱਸ ਦਿਆਂ ਕਿ ਜਿਹੜੇ ਰਾਜਾ ਵੜਿੰਗ ਸਾਹਿਬ ਦਾ ਇਹ ਬਿਆਨ ਬਾਰ-ਬਾਰ ਕੋਟ ਕਰ ਰਹੇ ਨੇ, ਰਾਜਾ ਵੜਿੰਗ ਸਾਹਿਬ ਤੋਂ ਪਹਿਲਾਂ ਇਹਨਾਂ ਹੀ ਪਾਰਟੀ ਦੇ ਦੋ ਇਲੈਕਟਡ ਜਿਹੜੇ ਐਮਐਲਏਜ਼ ਨੇ ਤੁਹਾਡੀ ਪਾਰਟੀ ਦੇ ਬਹਿਲ ਸਾਹਿਬ, ਉਹ ਵਿਧਾਨ ਸਭਾ ਦੇ ਅੰਦਰ ਇਹ ਮੁੱਦਾ ਉਠਾ ਚੁੱਕੇ ਨੇ। ਮੈਂ ਤੁਹਾਡੀ ਜਾਣਕਾਰੀ ਵੀ ਦੱਸ ਦਿਆਂ, ਤੁਹਾਡੇ ਹੀ ਦੋ M L A on record on record Vidhan Sabha ਦੇ ਅੰਦਰ ਮੁੱਦਾ ਉਠਾ ਚੁੱਕੇ ਨੇ ਕਿ ਪੰਜਾਬ ਦੇ ਵਿੱਚ ਖੇਤੀ ਦੇ ਪੋਸਤ ਦੀ ਖੇਤੀ ਨੂੰ ਜਿਹੜੀ ਆ ਉਹ ਲੀਗਲਾਈਜ਼ ਕੀਤਾ ਜਾਵੇ। ਤੁਸੀਂ ਉਹਦੇ ਤੇ ਵੀ ਜਵਾਬ ਪੰਜਾਬ ਨੂੰ ਦੇ ਦਿਓ, ਉਹ ਅਸੀਂ ਨਹੀਂ, ਉਹ ਤੁਹਾਡੇ ਦੋ ਐਮਐਲਏ ਸੀਗੇ ਬਹਿਲ ਸਾਹਿਬ। ਜਰਾ ਥੋੜੀ ਜਿਹੀ ਉਹਦੇ ਤੇ ਰਿਸਰਚ ਕਰ ਲਿਓ ਤੇ ਜ਼ਰੂਰ ਭਾਵੇਂ ਹੁਣੇ ਗੂਗਲ ਸਰਚ ਕਰ ਲਓ, ਗੱਲ ਕਰਦੇ ਕਰਦੇ ਹੀ ਉਹਦੇ ਤੇ ਵੀ ਜਵਾਬ ਪੰਜਾਬੀਆਂ ਨੂੰ।
ਕਾਹਲੋਂ ਸਾਹਿਬ, ਆਪਾਂ ਪੁੱਛ ਹੀ ਲੈਂਦੇ ਹਾਂ ਇਹਨਾਂ ਤੋਂ। ਬਹਿਲ ਸਾਹਿਬ, ਤੁਹਾਡੇ ਤੇ ਸਿੱਧਾ ਸਿੱਧਾ ਇਲਜ਼ਾਮ ਲਗਾਇਆ ਜਾ ਰਿਹਾ ਕਿ ਤੁਹਾਡੇ ਖੁਦ ਦੋ ਜਿਹੜੇ ਐਮਐਲਏ ਨੇ ਉਹ ਖੁਦ ਇਹ ਗੱਲ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਜਿਹੜੇ ਜੋ ਨਸ਼ੇ ਦਾ ਨਾਮ ਲਿਆ ਜਾ ਰਿਹਾ ਕਿ ਭੁੱਕੀ ਫੀਮ ਹੈ, ਉਹ ਬਕਾਇਦਾ ਹੋਣੀ ਚਾਹੀਦੀ ਹੈ।
ਆ ਮੈਡਮ ਜੀ, ਕਿਸੇ ਦਾ ਪਰਸਨਲ ਵਿਊ ਹੋ ਸਕਦਾ, ਲੇਕਿਨ ਪਾਰਟੀ ਵੱਲੋਂ ਕੋਈ ਬਿਆਨ ਇਹੋ ਜਿਹਾ ਨਹੀਂ ਆਇਆ, ਕੋਈ ਸਰਕਾਰ ਵੱਲੋਂ ਕੋਈ ਇਹੋ ਜਿਹਾ ਬਿਆਨ ਨਹੀਂ ਆਇਆ। ਉਹਨਾਂ ਦੇ ਪਰਸਨਲ ਵਿਊ ਕੀ ਹੋ ਸਕਦਾ ਮੈਂ ਉਸ ਬਾਰੇ ਨਹੀਂ ਕਹਿ ਸਕਦਾ, ਲੇਕਿਨ ਰਾਜਾ ਵੜਿੰਗ ਨੇ ਸ਼ਰੇਆਮ ਪ੍ਰੈਸ ਕਾਨਫਰੰਸ ਬੋਲਿਆ ਔਰ ਪੰਜਾਬ ਦੇ ਕਾਂਗਰਸ ਪਾਰਟੀ ਦੇ ਇੱਕ ਮੁੱਖ ਬੁਲਾਰਾ ਨੇ ਔਰ ਮੁੱਖ ਆਪਣੇ ਪ੍ਰਧਾਨ ਨੇ ਪੰਜਾਬ ਕਾਂਗਰਸ ਪਾਰਟੀ ਦੇ, ਬੜੀ ਇਹ ਰਿਸਪੌਂਸਿਬਿਲਿਟੀ ਵਾਲੀ ਇਹ ਗੱਲ ਜ਼ਿੰਮੇਵਾਰੀ ਹੈ।
ਮੈਂ ਬਹਿਲ ਸਾਹਿਬ ਬਹਿਲ ਸਾਹਿਬ ਜਿਹੜੇ ਵੀ ਤੁਹਾਡੇ ਚੁਣੇ ਹੋਏ ਐਮਐਲਏ, ਉਹਨਾਂ ਦਾ ਨਿੱਜੀ ਬਿਆਨ ਹੋ ਗਿਆ, ਉਹ ਉਹਨਾਂ ਦਾ ਨਿੱਜੀ ਬਿਆਨ ਹੋ ਗਿਆ ਤੇ ਜਿਹੜਾ ਦੂਜੀ ਪਾਰਟੀ ਦਾ ਕੋਈ ਬੋਲੇ ਤੇ ਉਹ ਔਨ ਰਿਕਾਰਡ ਹੋ ਗਿਆ।
ਇਸ ਜ਼ਿੰਮੇਵਾਰੀ ਤੇ ਆ ਕੇ ਉਹ ਗੱਲਾਂ ਕਰਦੇ ਫਿਰਦੇ ਨੇ ਨਸ਼ੇ ਦੀਆਂ। ਦੂਜੀ ਗੱਲ, ਮੈਂ ਕਾਹਲੋਂ ਸਾਹਿਬ, ਕਾਹਲੋਂ ਸਾਹਿਬ ਮੇਰੀ ਬੇਨਤੀ ਮੇਰੀ ਬੇਨਤੀ ਸੁਣ ਲਓ। ਕਾਹਲੋਂ ਸਾਹਿਬ ਮੇਰੀ ਬੇਨਤੀ ਸੁਣ ਲਓ, ਮੇਰੇ ਭਰਾ ਮੇਰੀ ਬੇਨਤੀ ਸੁਣ ਲਓ, ਬੇਨਤੀ ਸਾਹਿਬ, ਕਾਹਲੋਂ ਸਾਹਿਬ ਮੇਰੀ ਬੇਨਤੀ ਸੁਣ ਲਓ, ਮੇਰੇ ਵੱਡੇ ਭਰਾ ਹੋ ਤੁਸੀਂ, ਮੇਰੀ ਬੇਨਤੀ ਸੁਣ ਲਓ ਪਲੀਜ਼।
ਨਹੀਂ, ਤੁਸੀਂ ਪਹਿਲਾਂ ਉਹਦੇ ਤੇ ਜਵਾਬ ਦੇ ਕੇ, ਬਹਿਲ ਸਾਹਿਬ ਜਵਾਬ ਦਿਓ, ਜਵਾਬ ਦਿਓ।
ਮੈਂ ਕਹਿਣਾ ਚਾਹੁੰਦਾ ਕਿ ਮੈਂਬਰ ਆਫ ਪਾਰਲੀਮੈਂਟ ਚਰਨ ਸਿੰਘ ਚੰਨੀ ਨੂੰ ਉਹ ਚੀਜ਼ਾਂ ਸ਼ੋਭਾ ਦਿੰਦੀਆਂ ਨੇ ਵੀਡੀਓ ਬਣਾ ਕੇ ਪਾਣੀਆਂ ਗੁਰੂ ਆਪਣੇ ਇੰਸਟਾਗ੍ਰਾਮ ਤੇ ਜਾਂ ਯੂਟਿਊਬ ਤੇ ਜਾਂ ਫੇਸਬੁੱਕ ਤੇ? ਮੈਨੂੰ ਇਸ ਗੱਲ ਦਾ ਜਵਾਬ ਦੋਗੇ ਤੁਸੀਂ? ਠੀਕ ਹੈ, ਤੁਸੀਂ
ਜੀ ਆਪਾਂ ਜਵਾਬ ਲੈਂਦੇ।
ਮੈਂ ਮੇਰੀ
ਪੰਜਾਬ ਦੇ
ਕਾਹਲੋਂ ਸਾਹਿਬ, ਤੁਸੀਂ ਜਵਾਬ ਦੋਗੇ ਕਿ ਚਰਨਜੀਤ ਸਿੰਘ ਚੰਨੀ ਨੂੰ ਸ਼ੋਭਾ ਦਿੰਦੀਆਂ ਨੇ ਜੀ ਵੀਡੀਓ ਪਾਣੀਆਂ?
ਮੇਰੀ ਮੇਰੀ ਦੇਖੋ, ਚਰਨਜੀਤ ਸਿੰਘ ਚੰਨੀ ਮੌਜੂਦਾ ਐਮਪੀ ਨੇ, ਫਿਰ ਜਵਾਬ ਲੈ ਲਓ ਬਹਿਲ ਸਾਹਿਬ।
ਇੱਕ ਸੀਐਮ ਇੱਕ ਸੀਐਮ ਰਹੇ ਨੇ ਪੰਜਾਬ ਦੇ, ਸਾਬਕਾ ਸੀਐਮ ਨੇ, ਮੌਜੂਦਾ ਮੈਂਬਰ ਆਫ ਪਾਰਲੀਮੈਂਟ ਹੈ ਕਾਹਲੋਂ
ਬਹਿਲ ਸਾਹਿਬ, ਜਵਾਬ ਤਾਂ ਲੈ
ਚਲੋ
ਸਾਹਿਬ।
ਲਈਏ।
ਇਹਨਾਂ ਦੀ ਗੱਲ,
ਬਹਿਲ ਸਾਹਿਬ ਜਵਾਬ।
ਬਹਿਲ ਸਾਹਿਬ, ਬੇਨਤੀ ਇੰਨੀ ਹੈ ਕਿ ਆਪਾਂ ਡਿਬੇਟ ਨੂੰ ਡਿਬੇਟ ਵਾਂਗੂ ਰੱਖੀਏ, ਡਿਬੇਟ ਨੂੰ ਇਸ਼ੂ ਨੇ ਇਸ਼ੂ ਨੂੰ ਐਡਰੈਸ ਕਰੀਏ, ਆਪਾਂ ਆਪਾਂ ਇਲਜ਼ਾਮ ਤਰਾਸ਼ੀਆਂ ਘੱਟ ਕਰੀਏ।
ਜੀ।
ਮੈਂ ਤੁਹਾਨੂੰ ਦੱਸ ਦਿਆਂ, ਚਰਨਜੀਤ ਸਿੰਘ ਚੰਨੀ ਮੌਜੂਦਾ ਮੈਂਬਰ ਆਫ ਪਾਰਲੀਮੈਂਟ ਨੇ, ਸਾਬਕਾ ਮੁੱਖ ਮੰਤਰੀ ਨੇ, ਔਰ ਤੁਹਾਡੀ ਹੀ ਸਰਕਾਰ ਨੇ, ਚਲੋ ਤੁਹਾਡੀ ਕੀ ਸਾਡੀ ਸਾਰੇ ਪੰਜਾਬ ਦੀ ਆ, ਉਹਦੇ ਚ ਮੈਂ ਵੀ ਹੁੰਦਾ ਹਾਂ, ਸਾਡੀ ਵੀ ਸਰਕਾਰ ਹੈ। ਸਰਕਾਰ ਨੇ ਕਿਹਾ ਹੋਇਆ ਕਿ ਜਿੱਥੇ ਕਿਤੇ ਕੋਈ ਨਸ਼ਾ ਵੇਚ ਰਿਹਾ ਹੈ, ਕੋਈ ਕਰ ਰਿਹਾ, ਉਹਦੀ ਜਾਣਕਾਰੀ ਸਾਂਝੀ ਕਰੋ। ਚਲੋ ਤੁਸੀਂ ਉਹਨੂੰ ਐਜ਼ ਅ ਇਨਫੋਰਮੇਟਿਵ ਵੀਡੀਓ ਹੀ ਸਾਹਮਣੇ ਲੈ ਲਓ। ਤੁਸੀਂ ਚੰਨੀ ਸਾਹਿਬ ਨੇ ਜਿਹੜੀ ਉਹ ਵੀਡੀਓ ਪਾਈ ਹੈ, ਤੁਸੀਂ ਉਹ ਬੇਨਤੀ ਸੁਣੋ, ਬੇਨਤੀ ਸੁਣੋ, ਨਹੀਂ ਨਹੀਂ ਮੇਰੀ ਬਹਿਸ ਸਾਹਿਬ ਗੱਲ ਮੈਂ ਤੁਹਾਡੀ ਕੱਟੀ ਨਹੀਂ, ਮੈਂ ਗੱਲ ਕੱਟੀ ਨਹੀਂ, ਮੇਰੀ ਗੱਲ ਕੰਪਲੀਟ ਕਰ ਲੈਣ ਦਿਓ,
ਕਾਹਲੋਂ ਸਾਹਿਬ, ਕਾਹਲੋਂ ਸਾਹਿਬ, ਕੋਈ ਆਮ ਬੰਦਾ ਹੋਵੇ ਤਾਂ ਗੱਲ ਸਮਝ ਆਉਂਦੀ ਹੈ। ਇੱਕ ਪੰਜਾਬ ਦਾ ਸਾਬਕਾ ਸੀਐਮ ਹੋਵੇ, ਏਦਾਂ ਦੀ ਗੱਲ ਕਰੇ, ਸ਼ੋਭਾ ਦਿੰਦੀ ਹੈ? ਮੌਜੂਦਾ ਮੈਂਬਰ ਆਫ ਪਾਰਲੀਮੈਂਟ ਇਹ ਗੱਲ ਕਰੇ, ਸ਼ੋਭਾ ਦਿੰਦੀ ਹੈ?
ਮੈਨੂੰ ਗੱਲ ਕੰਪਲੀਟ ਕਰ ਲੈਣ ਦਿਓ।
ਕਾਹਲੋਂ ਸਾਹਿਬ, ਕਿੰਨਾ ਕਰਦੇ ਤੁਸੀਂ?
ਭਾਈ ਸਾਹਿਬ, ਡਿਬੇਟ ਕਰਨੀ ਹੈ ਕਿ ਆਪਾਂ ਰੌਲਾ ਪਾਉਣਾ?
ਨਹੀਂ, ਰੋਲਾ ਨਹੀਂ, ਮੈਂ ਤੁਹਾਡੇ ਮੈਂ ਮੈਂ ਤੁਹਾਡੇ ਤੋਂ ਸਵਾਲ ਪੁੱਛ ਰਿਹਾ, ਜਵਾਬ ਦਿਓ ਤੁਸੀਂ।
ਬਹਿਲ ਸਾਹਿਬ, ਡਿਬੇਟ ਕਰਨੀ ਹੈ ਕਿ ਰੌਲਾ ਪਾਉਣਾ?
ਬਹਿਲ ਸਾਹਿਬ, ਪਹਿਲਾਂ ਜਵਾਬ ਲੈ ਲਈਏ ਜੀ। ਕਾਲੂ ਸਾਹਿਬ, ਤੁਸੀਂ ਆਪਣੀ ਗੱਲ ਪੂਰੀ ਕਰੋ।
ਮੈਂ ਬੜੀ ਮੈਂ ਬੜੀ ਹਲੀਮੀ ਨਾਲ ਤੁਹਾਨੂੰ ਬੇਨਤੀ ਕਰ ਰਿਹਾ ਕਿ ਜਦੋਂ ਮੈਂ ਤੋਂ ਤੁਸੀਂ ਬੋਲਦੇ ਹੋ, ਮੈਂ ਤੁਹਾਡੀ ਗੱਲ ਨਹੀਂ ਟੋਕ ਰਿਹਾ, ਮੈਨੂੰ ਮੇਰੀ ਗੱਲ ਰੱਖ ਲੈਣ ਦਿਓ। ਤੁਸੀਂ ਜਵਾਬ ਮੰਗ ਰਹੇ ਹੋ, ਮੈਂ ਜਵਾਬ ਦੇ ਰਿਹਾ।
ਬਹਿਲ ਸਾਹਿਬ ਸਾਡੇ ਨਾਲ, ਕਾਲੂ ਸਾਹਿਬ ਸਾਡੇ ਨਾਲ ਨੀਲ ਗਰਗ ਜੁੜ ਚੁੱਕੇ ਨੇ। ਉਹਨਾਂ ਦਾ ਵੀ ਸਵਾਲ ਹੈ ਕਿ ਆਖਰਕਾਰ ਵੱਡੀ ਤਸਵੀਰ ਅੱਜ ਸਾਹਮਣੇ ਆਈ ਹੈ ਕਿ ਕਾਂਗਰਸ ਪਾਰਟੀ ਦੇ ਜਿਹੜੇ ਆਗੂ ਨੇ ਉਹ ਨਸ਼ਾ ਕਰਦੇ ਫੜੇ ਗਏ ਨੇ।
ਗਰਗ ਸਾਹਿਬ ਨਾਲ ਗੱਲ ਕਰਾਓ।
ਸਭ ਤੋਂ ਵੱਡੀ ਖਬਰ ਇਹ ਹੈ ਤੇ ਹੁਣ ਜਿਹੜੇ ਸਾਡੇ ਤੋਂ ਸਹਿਯੋਗੀ ਜੁੜੇ ਹੋਏ ਨੇ ਉਹਨਾਂ ਦੇ ਵੱਲੋਂ ਵੀ ਕਾਂਗਰਸ ਪਾਰਟੀ ਸਾਫ਼-ਸਾਫ਼ ਕਹਿ ਰਹੀ ਹੈ ਕਿ ਜਿਹੜਾ ਵੀ ਕੋਈ ਗਲਤ ਕੰਮ ਕਰਦਾ ਉਸ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਅਹ ਦੇਖੋ, ਆਮ ਆਦਮੀ ਪਾਰਟੀ ਨੇ ਤਾਂ ਬੇਸਿਕਲੀ ਜਿਹੜਾ ਇੱਕ ਪੂਰੀ ਮੁਹਿੰਮ ਜਿਹੜੀ ਹੈ ਪੰਜਾਬ ਦੇ ਵਿੱਚੋਂ ਨਸ਼ਿਆਂ ਨੂੰ ਖਤਮ ਕਰਨ ਵਾਸਤੇ ਸ਼ੁਰੂ ਕੀਤੀ ਹੋਈ ਹੈ ਔਰ ਵੱਡੀ ਸਫਲਤਾ ਉਹਦੇ ਵਿੱਚ ਮਿਲੀ ਹੈ। ਈਵਨ ਪਰਸੋਂ ਹੀ ਹਾਲੇ ਪੰਜਾਬ ਦੇ ਗਵਰਨਰ, ਮਾਨਯੋਗ ਗਵਰਨਰ ਸਾਹਿਬ ਨੇ ਇਸ ਚੀਜ਼ ਦੀ ਤਾਰੀਫ ਕੀਤੀ ਹੈ ਕਿ ਹਾਂ, ਉਹਦੇ ਨਤੀਜੇ ਦਿਖਣੇ ਸ਼ੁਰੂ ਹੋ ਗਏ ਆ ਔਰ ਇਹ ਪੂਰੀ ਤਰ੍ਹਾਂ ਸਫਲ ਹੈਗੀ ਹੈ।
ਜੀ।
ਔਰ ਲਗਾਤਾਰ ਕੋਸ਼ਿਸ਼ ਵੀ ਕਰ ਰਹੇ ਹਾਂ ਕਿ ਜੋ ਡਰੱਗ ਤਸਕਰ ਹੈਗੇ ਉਹਨਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਡੱਕਿਆ ਜਾਵੇ ਔਰ ਸਪਲਾਈ ਚੇਨ ਨੂੰ ਤੋੜਿਆ ਜਾਵੇ, ਔਰ ਨੀਅਰਲੀ ਹੰਡਰਡ ਪਰਸੈਂਟ ਦੇ ਆਸ-ਪਾਸ ਜਿਹੜੀ ਹੈ ਉਹ ਸਪਲਾਈ ਚੇਨ ਤੋੜ ਚੁੱਕੀ ਹੈ। ਔਰ ਸਾਰਿਆਂ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਅੱਜ ਪੰਜਾਬ ਦੇ ਉਹ ਵੀਹ ਹਜ਼ਾਰ ਨੌਜਵਾਨ ਜਿਹੜੇ ਪਹਿਲਾਂ ਨਸ਼ੇ ਦੀ ਦਲਦਲ ਦੇ ਵਿੱਚ ਫਸ ਚੁੱਕੇ ਸੀ ਇਹਨਾਂ ਲੋਕਾਂ ਦੀਆਂ ਸਰਕਾਰਾਂ ਦੇ ਸਮੇਂ ਦੇ ਵਿੱਚ, ਕਿਉਂਕਿ ਇਹਨਾਂ ਲੋਕਾਂ ਦੇ ਸਮੇਂ ਦੀਆਂ ਸਰਕਾਰਾਂ ਦੇ ਵਿੱਚ ਨਸ਼ਿਆਂ ਦੇ ਉੱਤੇ ਕਾਰਵਾਈ ਤਾਂ ਕੀ ਕਰਨੀ ਸੀ, ਉਲਟਾ ਪੁਸ਼ਤ ਪਨਾਹੀਆਂ ਹੋਈਆਂ ਸੀ ਔਰ ਨਸ਼ੇ ਦੀਆਂ ਜਿਹੜੀਆਂ ਜੜ੍ਹਾਂ ਇਹਨਾਂ ਲੋਕਾਂ ਦੀਆਂ ਸਰਕਾਰਾਂ ਦੇ ਵਿੱਚ ਹੀ ਲੱਗੀਆਂ ਸੀ।
ਹੂੰ ਹੂੰ
ਤੇ ਅੱਜ ਉਹ ਵੀਹ ਹਜ਼ਾਰ ਨੌਜਵਾਨ ਪਿੰਡਾਂ ਦੇ ਪਹਿਰੇਦਾਰ ਬਣ ਕੇ ਦੂਸਰਿਆਂ ਨੂੰ ਮੋਟੀਵੇਟ ਕਰ ਰਹੇ ਨੇ ਤਾਂ ਕਿ ਫਿਊਚਰ ਦੇ ਵਿੱਚ ਜਿਹੜੀ ਡਿਮਾਂਡ ਉਹ ਪੈਦਾ ਨਾ ਹੋਵੇ। ਬਟ ਮੈਂ ਬੜਾ ਹੈਰਾਨ ਆ ਕਿ ਇੱਕ ਜ਼ਿੰਮੇਵਾਰ ਪਾਰਟੀ ਦੇ ਲੋਕ ਜਿਹੜੇ ਐ ਜੇ ਨਸ਼ਾ ਕਰਦੇ ਫੜੇ ਜਾਂਦੇ ਆ ਤੇ ਇਸ ਤੋਂ ਮਾੜੀ ਘਟਨਾ ਕੀ ਹੋਏਗੀ।
ਹੂੰ
ਪਰ ਮੈਂ ਉਹਦੇ ਨਾਲ ਨਾਲ ਅੱਜ ਰਾਜਾ ਵੜਿੰਗ ਦਾ ਜੋ ਬਿਆਨ ਆਇਆ ਉਸ ਨੂੰ ਵੀ ਜੋੜ ਕੇ ਦੇਖਦਾ ਕਿ ਜਦੋਂ ਰਾਜਾ ਵੜਿੰਗ ਇਹ ਕਹਿੰਦੇ ਆ ਕਿ ਚਿੱਟੇ ਦੀ ਥਾਂ ਤੇ ਅਫੀਮ ਜਾਂ ਭੁੱਕੀ ਦਾ ਜਾਣੀ ਕਿ ਅਲਟਰਨੇਟਿਵ ਦਿੱਤਾ ਜਾ ਸਕਦਾ ਜਾਂ ਸੋਚਿਆ ਜਾ ਸਕਦਾ।
ਜੀ। ਹੂੰ
ਪਹਿਲੀ ਗੱਲ ਤੇ ਇਹ ਹੈਗੀ ਹੈ ਕਿ ਨਸ਼ੇ ਦਾ ਅਲਟਰਨੇਟਿਵ ਕਦੇ ਵੀ ਨਸ਼ਾ ਨਹੀਂ ਹੁੰਦਾ ਹੈਗਾ, ਤੇ ਕਿਤੇ ਇਹ ਲੋਕ ਤਾਂ ਹੀ ਤਾਂ ਨਹੀਂ ਕਹਿੰਦੇ, ਇਸੇ ਕਰਕੇ ਤਾਂ ਨਹੀਂ ਇਸ ਚੀਜ਼ ਦੀ ਐਡਵੋਕੇਸੀ ਕਰ ਰਹੇ।
ਜੀ।
ਇੱਕ ਵੱਡਾ ਸਵਾਲ ਹੈਗਾ ਜਾਣੀ ਕਿ ਪੰਜਾਬ ਦੇ ਲੋਕਾਂ ਦੇ ਦਿਮਾਗ 'ਚ ਆ ਰਿਹਾ ਅੱਜ, ਇੱਕ ਇਹੋ ਜਿਹੀ ਮਾਨਸਿਕਤਾ ਹੈਗੀ ਹੈ ਇਹਨਾਂ ਦੀ।
ਹੂੰ
ਔਰ ਦੂਸਰੇ ਬੰਨੇ ਚੰਨੀ ਸਾਹਿਬ ਇੱਕ ਵੀਡੀਓ ਜਾਣੀ ਕਿ ਜਰਨਲਿਸਟ ਬਣ ਕੇ ਇੱਕ ਵੀਡੀਓ ਸ਼ੇਅਰ ਕਰਦੇ ਨੇ। ਮੰਨ ਲੈਂਦੇ ਆ ਕਿ ਹੋ ਸਕਦਾ ਕਿਸੇ ਥਾਂ ਤੇ ਹਾਲੇ ਕੋਈ ਨਸ਼ਾ ਇੱਕ ਅੱਧੀ ਥਾਂ ਤੇ ਕੋਈ ਹੋਵੇ, ਮੈਂ ਇਹ ਤਾਂ ਨਹੀਂ ਕਿਹਾ ਕਿ ਹੰਡਰਡ ਪਰਸੈਂਟ ਬੰਦ ਹੋ ਗਿਆ, ਪਰ ਨੀਅਰ ਟੂ ਹੰਡਰਡ ਪਰਸੈਂਟ ਆ।
ਹੂੰ
ਪਰ ਚੰਨੀ ਸਾਹਿਬ ਨੂੰ ਵੀਹ ਹਜ਼ਾਰ ਨੌਜਵਾਨ ਕਿਉਂ ਨਹੀਂ ਦਿਖਾਈ ਦਿੰਦੇ? ਚੰਨੀ ਸਾਹਿਬ ਨੂੰ ਇਹ ਕਿਉਂ ਨਹੀਂ ਦਿਖਾਈ ਦਿੱਤਾ ਕਿ ਪੰਜਾਬ ਦੇ ਵਿੱਚੋਂ ਨਸ਼ੇ ਦੀ ਸਪਲਾਈ ਚੇਨ ਤੋੜੀ ਜਾ ਚੁੱਕੀ ਹੈਗੀ ਹੈ?
ਹੂੰ
ਮਤਲਬ ਇੱਕ ਜ਼ਿੰਮੇਵਾਰ ਲੀਡਰ ਨੇ, ਮੌਜੂਦਾ ਮੈਂਬਰ ਪਾਰਲੀਮੈਂਟ ਨੇ, ਸਾਬਕਾ ਮੁੱਖ ਮੰਤਰੀ ਉਹ ਰਹੇ ਹੈਗੇ ਹੈ, ਤਾਂ ਕੀ ਉਹ ਇਸ ਮੁਹਿੰਮ ਨੂੰ ਤਾਰਪੀਡੋ ਕਰਨਾ ਚਾਹੁੰਦੇ ਹੈ? ਕੀ ਇਹ ਲੋਕ ਨਹੀਂ ਚਾਹੁੰਦੇ ਕਿ ਪੰਜਾਬ 'ਚੋਂ ਨਸ਼ਾ ਖਤਮ ਹੋਵੇ? ਕੀ ਇਹ ਲੋਕ ਨਹੀਂ ਚਾਹੁੰਦੇ ਕਿ ਪੰਜਾਬ ਦੀ ਜਵਾਨੀ ਦਾ ਘਾਣ ਜਿਹੜਾ ਹੋਇਆ?
ਨੀਲ ਗਰਗ ਜੀ, ਆਪਾਂ ਜਵਾਬ ਲੈ ਲੈਣ ਸਾਡੇ ਨਾਲ ਕਾਲੋ ਸਾਹਿਬ ਨੇ। ਕਾਲੋ ਸਾਹਿਬ, ਕੀ ਕਾਂਗਰਸ ਪਾਰਟੀ ਨਹੀਂ ਚਾਹੁੰਦੀ ਪੰਜਾਬ ਦੇ ਵਿੱਚ ਨਸ਼ਾ ਖਤਮ ਹੋਵੇ? ਕੀ ਤੁਸੀਂ ਇਸ ਮੁਹਿੰਮ ਨੂੰ ਤਾਰਪੀਡੋ ਕਰਨਾ ਚਾਹੁੰਦੇ ਹੋ?
ਅਸੀਂ ਬਿਲਕੁਲ ਨਹੀਂ ਕਿਸੇ ਮੁਹਿੰਮ ਨੂੰ ਟਾਰਪੀਡੋ ਕਰਨਾ ਚਾਹੁੰਦੇ। ਨਸ਼ਾ ਜਿੰਨਾ ਕਸ਼ਟਦਾਇਕ, ਜਿੰਨਾ ਭੈੜੀ ਕਲੰਕ ਪੰਜਾਬ ਦੇ ਮੱਥੇ ਤੇ ਲੱਗਾ, ਜਿੰਨੀ ਉਹਦੀ ਤਕਲੀਫ ਗਰਗ ਸਾਹਿਬ ਨੂੰ ਹੈ, ਉਨੀ ਹੀ ਤਕਲੀਫ ਜਸਕਰਨ ਨੂੰ ਹੈ, ਉਨੀ ਹੀ ਤਕਲੀਫ ਕਾਂਗਰਸ ਪਾਰਟੀ ਦੇ ਹਰ ਬੰਦੇ ਨੂੰ ਜਾਂ ਹਰ ਪੰਜਾਬੀ ਨੂੰ, ਹਰ ਮਾਂ ਨੂੰ, ਹਰ ਉਸ ਭੈਣ ਨੂੰ, ਹਰ ਉਸ ਬੱਚੇ ਨੂੰ ਹੈ ਜਿਹਦਾ ਬਾਪ, ਭਰਾ, ਪਤੀ, ਬੇਟਾ ਜਿਹੜਾ ਵੀ ਇਸ ਨਸ਼ੇ ਦੀ ਦਲਦਲ ਦੇ ਵਿੱਚ ਹੈ।
ਹੂੰ
ਕੋ ਕਾਂਗਰਸ ਪਾਰਟੀ ਨੇ ਵੀ ਉਪਰਾਲਾ ਕੀਤਾ ਸੀ, ਓ ਡੀ ਟੀ ਕਲੋਨਿਕ ਕਲੀਨਿਕਸ ਖੋਲੇ ਸੀਗੇ, ਬਹੁਤ ਹਜ਼ਾਰਾਂ ਲੋਕਾਂ ਦੇ ਉੱਤੇ ਐਫ ਆਈ ਆਰਾਂ ਹੋਈਆਂ ਸੀ, ਬਹੁਤ ਸਾਰੇ ਲੋਕਾਂ ਦੇ ਉਸ ਸਮੇਂ ਘਰ ਜਿਹੜੇ ਹੈ ਉਹਨਾਂ ਦੀ ਪ੍ਰਾਪਰਟੀ ਜਿਹੜੀਆਂ ਨੇ ਉਹ ਕਨਫਿਸਕੇਟ ਕੀਤੀਆਂ ਗਈਆਂ ਸੀਗੀਆਂ। ਬਹੁਤ ਕੰਮ ਹੋਇਆ ਸੀਗਾ ਕਾਂਗਰਸ ਦੇ ਸਮੇਂ ਵੀ। ਠੀਕ ਹੈ, ਜੇਕਰ ਇਹ ਉਪਰਾਲਾ ਕਰ ਰਹੇ ਤੇ ਅਸੀਂ ਇਹਨਾਂ ਦੀ ਸ਼ਲਾਘਾ ਕਰਾਂਗੇ। ਹਾਂ, ਜਿਹੜੀ ਗੱਲ ਮੇਰੇ ਸਰਕਾਰ, ਸੁਣੋ ਸੁਣੋ ਮੇਰੀ ਗੱਲ ਕੰਪਲੀਟ ਕਰ ਲੈਂਦੇ, ਕੰਪਲੀਟ, let me complete,
ਪਰ ਕਾਲੋ ਸਾਹਿਬ, ਜੇ ਕੰਮ ਹੋਇਆ ਸੀ ਤਾਂ ਫਿਰ ਆਮ ਆਦਮੀ ਪਾਰਟੀ ਬਾਰ-ਬਾਰ ਇਹ ਕਿਉਂ ਕਹਿ ਰਹੀ ਹੈ ਕਿ ਸਾਨੂੰ ਪਿਛਲੀਆਂ ਸਰਕਾਰਾਂ ਦੇ ਬੀਜੇ ਹੋਏ ਕੰਡੇ ਹੁਣ ਚੁਗਣੇ ਪੈ ਰਹੇ ਆ?
ਮੈਂ let me complete. ਇਲਜ਼ਾਮ ਲਾਉਣਾ ਬੜਾ ਸੌਖਾ ਹੁੰਦਾ। ਇਲਜ਼ਾਮ ਇਹਨਾਂ ਨੇ ਇਲਜ਼ਾਮ ਇੱਕ ਲਾਇਆ ਸੀ ਬਿਕਰਮ ਸਿੰਘ ਮਜੀਠੀਏ ਦੇ ਉੱਤੇ ਤੇ ਬਾਅਦ ਦੇ ਵਿੱਚ ਐਫੀਡੇਵਿਟ ਦੇ ਕੇ ਮਾਫੀ ਮੰਗੀ ਪਈ ਸੀ।
ਹੂੰ
ਅਸੀਂ ਤੇ ਬਿਕਰਮ ਮਜੀਠੀਏ ਨੂੰ ਐਨਡੀਪੀਐਸ ਐਕਟ ਦੇ ਤਹਿਤ ਗ੍ਰਿਫਤਾਰ ਕੀਤਾ ਸੀ। ਇਹਨਾਂ ਨੇ ਕੀਤਾ ਸੀਗਾ ਆਮਦਨ ਨਾਲੋਂ ਵੱਧ ਜਾਇਦਾਦ, ਤੇ ਜਿੱਥੇ ਅਗਲਾ ਹੁਣ ਫਿਰ ਉਹ ਫਿਰਦਾ ਜਲਸੇ ਜਲੂਸ ਕੱਢਦਾ, ਮੁੱਛਾਂ ਨੂੰ ਤਾ ਦਿੰਦਾ। ਚੰਗੀ ਗੱਲ ਨਹੀਂ ਹੈ, ਮਾੜੀ ਗੱਲ ਹੈ ਕਿਸੇ ਵੀ ਸੁਸਾਇਟੀ ਲਈ, ਕਿਸੇ ਵੀ ਸੂਬੇ ਦੇ। ਦੂਜੀ ਗੱਲ, ਮੇਰੇ ਸਤਿਕਾਰਯੋਗ ਭਰਾ ਬਹੁਤ ਸਮਝਦਾਰ ਸਿਆਣੇ ਮੈਂ ਬੁਲਾਰੇ ਮੰਨਦਾ ਗਰਗ ਸਾਹਿਬ ਨੂੰ, ਇਹਨਾਂ ਨੇ ਕਿਹਾ ਕਿ ਰਾਜਾ ਵੜਿੰਗ ਸਾਹਿਬ ਅੱਜ ਪੁਸ਼ਤ ਪਨਾਹੀ ਕਰ ਰਹੇ ਸੀਗੇ ਕਿ ਉਹਦੀ ਹੋਣੀ ਚਾਹੀਦੀ ਹੈ ਖੇਤੀ ਜਿਹੜੀ ਹੈ ਖਸਖਸ ਦੀ, ਅਫੀਮ ਦੀ ਤੇ ਡੋਡੇ ਦੀ, ਪੋਸਤ ਦੀ। ਮੈਂ ਇਹਨਾਂ ਨੂੰ ਯਾਦ ਕਰਾ ਦਿਆਂ, ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਸੀਗਾ ਅਪ੍ਰੈਲ ਵੀਹ ਸੌ ਚੌਵੀ ਦੇ ਵਿੱਚ, ਇਹਨਾਂ ਦੇ ਤਿੰਨ ਮੈਂਬਰ ਆਫ ਪਾਰਲੀਮੈਂਟ, ਤਿੰਨ ਮੈਂਬਰ ਆਫ ਪਾਰਲੀਮੈਂਟ, ਸ਼ਤਰਾਣੇ ਤੋਂ ਕੁਲਵੰਤ ਸਿੰਘ ਬਾਜੀਗਰ, ਮਨਜੀਤ ਸਿੰਘ ਬਿਲਾਸਪੁਰ ਤੇ ਤੀਜੇ ਅੱਜ ਕੱਲ੍ਹ ਜਿਹੜੇ ਉਹ ਫਰਾਰ ਨੇ, ਲਾਈਵ ਹੋ ਕੇ ਆਸਟ੍ਰੇਲੀਆ ਤੋਂ ਵੀਡੀਓ ਪਾਉਂਦੇ ਨੇ, ਇਹਨਾਂ ਦੇ ਐਮਐਲਏ Harmeet Singh Pathan Majra, on record on the floor of the house, Vidhan Sabha ਦੇ ਸਦਨ ਦੇ ਅੰਦਰ ਉਹਨਾਂ ਨੇ ਇੱਕ ਇਸ ਖੇਤੀ ਦੀ, ਅਫੀਮ ਦੀ ਖੇਤੀ ਦੀ ਮੰਗ ਰੱਖੀ ਸੀਗੀ। ਇਸ ਗੱਲ ਤੋਂ ਝੁਠਲਾਇਆ ਨਹੀਂ ਜਾ ਸਕਦਾ ਕਿਉਂਕਿ ਇਹ ਵਿਧਾਨ ਸਭਾ ਦੀ ਕਾਰਵਾਈ ਦੇ ਵਿੱਚ ਦਰਜ ਹੈ, ਵਿਧਾਨ ਸਭਾ ਦੀ ਕਾਰਵਾਈ ਦੇ ਵਿੱਚ ਦਰਜ ਹੈ ਕਿ ਇਹਨਾਂ ਦੇ ਤਿੰਨ ਚੁਣੇ ਹੋਏ ਮੈਂਬਰ ਆਫ ਐਮਐਲਏ ਨੇ ਮੰਗ ਕੀਤੀ ਸੀਗੀ ਇਸ ਤੇ।
ਜੀ
ਹੁਣ ਇਹ ਮੈਨੂੰ ਜਵਾਬ ਦੇ ਦੇਣ ਗਰਗ ਸਾਹਿਬ ਵੀ ਇਹਨਾਂ ਦੀ ਮੰਗ ਜਾਇਜ਼ ਤੇ ਦੂਸਰਿਆਂ ਦੀ ਨਜਾਇਜ਼।
ਜੀ ਨੀਲ ਗਰਗ ਸਾਹਿਬ, ਜਵਾਬ ਦਿਓ ਕਿ ਤੁਹਾਡੇ ਐਮਐਲਏ ਨੇ ਮੰਗ ਕੀਤੀ ਸੀ।
ਮੈਂ ਇੱਕੋ ਹੀ ਗੱਲ ਕਹਿ ਰਿਹਾ ਵਾਂ, ਮੈਂ ਕਾਹਲੋਂ ਸਾਹਿਬ ਨੂੰ ਬੜੇ ਧਿਆਨ ਨਾਲ ਸੁਣਿਆ ਵਾ, ਠੀਕ ਹੈ ਨਾ, ਕਿਉਂਕਿ ਰਾਜਾ ਵੜਿੰਗ ਸਾਹਿਬ ਲਗਾਤਾਰ ਇੱਕ ਗੱਲ ਇਹ ਨਹੀਂ ਕਿ ਅੱਜ ਪਹਿਲੀ ਵਾਰੀ ਆਖੀ ਹੈ, ਇਹ ਤੋਂ ਪਹਿਲਾਂ ਵੀ ਲਗਾਤਾਰ ਇਹ ਚੀਜ਼ ਦੀ ਪ੍ਰੋੜਤਾ ਕਰਦੇ ਨੇ ਕਿ ਨਸ਼ੇ ਖਤਮ ਨਹੀਂ ਹੋ ਸਕਦੇ। ਇਹਨਾਂ ਦਾ ਇਹ ਕਹਿਣਾ ਹੈ, ਇਸ ਕਰਕੇ ਮਤਲਬ ਸਿੰਥੈਟਿਕ ਡਰੱਗਸ ਨੂੰ ਖਤਮ ਕਰਨ ਵਾਸਤੇ ਜਿਹੜੀਆਂ ਦੂਜੀਆਂ ਅਲਟਰਨੇਟਿਵ ਆ ਉਹ ਸਾਨੂੰ ਸੋਚਣਾ ਪੈਣਾ ਹੈਗਾ। ਪਹਿਲੀ ਗੱਲ ਤਾਂ ਇਹ ਕਮਜ਼ੋਰ ਮਾਨਸਿਕਤਾ ਦੀ ਨਿਸ਼ਾਨੀ ਹੈ ਜੇ ਕੋਈ ਇਹ ਕਹਿੰਦਾ ਨਸ਼ੇ ਖਤਮ ਨਹੀਂ ਹੋ ਸਕਦੇ। ਇਹੀ ਕਾਰਨ ਹੈਗਾ ਕਿ ਗੁਟਕਾ ਸਾਹਿਬ ਦੀ ਸਹੁੰ ਖਾਣ ਤੋਂ ਬਾਅਦ ਵੀ ਇਹ ਪੰਜਾਬ ਦੇ ਵਿੱਚੋਂ ਨਸ਼ੇ ਨਹੀਂ ਖਤਮ ਕਰ ਸਕ ਕਰ ਸਕੇ, ਕਿਉਂਕਿ ਇਹਨਾਂ ਦੀ ਮਾਨਸਿਕਤਾ ਮਾਨਸਿਕਤਾ ਹੀ ਇੱਥੇ ਖੜੀ ਹੈ ਕਿ ਨਸ਼ੇ ਖਤਮ ਨਹੀਂ ਹੋ ਸਕਦੇ, ਜਦ ਕਿ ਇਹ ਨਸ਼ੇ ਖਤਮ ਹੋ ਸਕਦੇ।
ਪਰ ਨੀਲ ਗਰਗ ਸਾਹਿਬ, ਕਾਂਗਰਸ ਪਾਰਟੀ ਵੱਲੋਂ ਕਿਹਾ ਜਾ ਰਿਹਾ ਹੈ, ਕਾਹਲੋਂ ਸਾਹਿਬ ਕਹਿ ਰਹੇ ਨੇ ਕਿ ਸਾਡੀ ਸਰਕਾਰ ਵੇਲੇ ਵੀ ਅਸੀਂ ਕਾਰਵਾਈ ਕੀਤੀ ਹੈ ਨਸ਼ੇ ਦੇ ਵਿਰੁੱਧ।
ਤੁਸੀਂ ਦੇਖੋ ਮੈਡਮ, ਜੇ ਕਾਰਵਾਈ ਕੀਤੀ ਹੈ ਤਾਂ ਕਨਵਿਕਸ਼ਨ ਰੇਟ ਕਿੱਥੇ ਹੈ? ਅੱਜ ਜੋ ਛਿਆਸੀ ਪਰਸੈਂਟ ਕਨਵਿਕਸ਼ਨ ਰੇਟ ਹੈਗਾ, ਇਹਨਾਂ ਵੇਲੇ ਕਿੱਥੇ ਸੀ? ਬਾਈ ਤੇਈ ਪਰਸੈਂਟ ਤੋਂ ਜ਼ਿਆਦਾ ਫਾਲਤੂ ਹੈ ਹੀ ਨਹੀਂ ਸੀ। ਇਹਦਾ ਮਤਲਬ ਇਹ ਹੈਗਾ ਵੀ ਅੱਧੇ ਅਧੂਰੇ ਮਨ ਦੇ ਨਾਲ ਇਹ ਕਾਰਵਾਈਆਂ ਕਰਦੇ ਸੀ। ਜੇ ਪੂਰੇ ਮਨ ਦੇ ਨਾਲ ਕਾਰਵਾਈਆਂ ਕੀਤੀਆਂ ਹੁੰਦੀਆਂ ਤੇ ਕਾਬੂ ਪੈ ਜਾਂਦਾ, ਠੀਕ ਹੈ ਨਾ?
ਕਾਹਲੋਂ ਸਾਹਿਬ, ਤੁਸੀਂ ਅੱਧੇ ਅਧੂਰੇ ਮਨ ਨਾਲ ਕਾਰਵਾਈ ਕੀਤੀ ਹੈ।
ਕਿਉਂਕਿ ਇਹਨਾਂ ਨੂੰ ਇਹ
ਮੈਂ ਮੈਂ ਜੀ ਅੱਧੇ ਅਧੂਰੇ ਨਾਲ ਤੇ ਅਸੀਂ ਤੇ ਅਰੈਸਟ ਕੀਤਾ ਸੀਗਾ ਬਿਕਰਮ ਮਜੀਠੀਆ ਵੀਹ ਸੌ ਇੱਕੀ ਚ। ਕਾਲ ਕੱਟ ਗਏ ਨੇ ਗਰਗ ਸਾਹਿਬ? ਗਰਗ ਸਾਹਿਬ ਲਾਈਨ ਤੇ ਨੇ?
ਸਰ, ਨੀਲ ਗਰਗ ਸਾਹਿਬ ਦਾ ਸਾਡੇ ਨਾਲ, ਜੀ ਹਾਂ, ਸਾਡੇ ਨਾਲ ਸੰਪਰਕ ਟੁੱਟ ਚੁੱਕਿਆ ਉਹਨਾਂ ਦਾ।
ਅੱਛਾ, ਮੈਂ ਮੈਂ ਅਸੀਂ ਅੱਧੇ ਅਧੂਰੇ ਮਨ ਨਾਲ ਨਹੀਂ ਕੀਤੀ, ਅਸੀਂ ਬਿਕਰਮ ਮਜੀਠੀਆ ਅਰੈਸਟ ਕੀਤਾ ਸੀ, ਇਹਨਾਂ ਨੇ ਚਾਰਜ ਸ਼ੀਟ ਫਾਈਲ ਹੀ ਨਹੀਂ ਕੀਤੀ, ਉਹਨੂੰ ਬੇਲ ਮਿਲ ਗਈ।
ਹੂੰ
ਅਸੀਂ ਐਨਡੀਪੀਐਸ ਐਕਟ ਦੇ ਵਿੱਚ ਉਹਨੂੰ ਵੀਹ ਸੌ ਇੱਕੀ ਦੇ ਵਿੱਚ ਅਰੈਸਟ ਕੀਤਾ ਸੀ, ਇਹਨਾਂ ਨੇ ਕਾਰਵਾਈ ਨਹੀਂ ਕੀਤੀ, ਇਹਨਾਂ ਨੇ ਚਾਰਜ ਸ਼ੀਟ ਹੀ ਨਹੀਂ ਪੇਸ਼ ਕੀਤੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ।
ਜੀ
ਢਿੱਲੀ ਕਾਰਗੁਜ਼ਾਰੀ ਫਿਰ ਕਿਹਦੀ ਹੋਈ, ਕਾਂਗਰਸ ਦੀ ਕਿ ਆਮ ਆਦਮੀ ਪਾਰਟੀ ਦੀ?
ਹੂੰ
ਮੇਰੀ ਬੇਨਤੀ ਹੈ ਕਿ ਇਹਨਾਂ, ਮੈਂ ਨਹੀਂ ਕਹਿੰਦਾ ਕਿ ਵੇਖੋ ਕਿਸੇ ਵੀ ਤਰੀਕੇ ਦੇ ਨਸ਼ੇ ਨੂੰ ਪ੍ਰਮੋਟ ਕਰਨਾ ਚਾਹੀਦਾ, ਪਰ ਹਾਂ ਵੜਿੰਗ ਸਾਹਿਬ ਇਹ ਗੱਲ ਵੱਡੇ ਦਿਲ ਨਾਲ ਕਹਿ ਰਹੇ ਨੇ ਔਰ ਗੱਲ ਇਹ ਔਰ ਉਹ ਸੱਚ ਬੋਲ ਰਹੇ, ਝੂਠ ਨਹੀਂ ਕਹਿ ਰਹੇ ਕਿ ਅਸੀਂ ਨਸ਼ਾ ਖਤਮ ਕਰ ਦਾਂਗੇ। ਉਹਨਾਂ ਨੇ ਕਿਹਾ ਕਿ ਸਾਨੂੰ ਕਿਸੇ ਅਲਟਰਨੇਟਿਵ ਬਾਰੇ ਸੋਚਣਾ ਪੈਣਾ। ਉਹਨਾਂ ਇਹ ਤਾਂ ਨਹੀਂ ਕਿਹਾ ਨਾ ਕਿ ਅਸੀਂ ਆਵਾਂਗੇ ਤੇ ਖੇਤੀ ਕਰਾਵਾਂਗੇ।
ਜੀ ਕਾਹਲੋਂ ਸਾਹਿਬ, ਤੁਹਾਡਾ ਵੀ, ਬਹਿਲ ਸਾਹਿਬ ਤੁਹਾਡਾ, ਨੀਲ ਗਰਗ ਸਾਹਿਬ ਤੁਹਾਡਾ, ਸਾਰੇ ਮਹਿਮਾਨਾਂ ਦਾ ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।
ਇਹ ਤਾਂ।
ਤੁਹਾਨੂੰ ਦੱਸ ਦਈਏ ਕਿ ਅੱਜ ਦੀ ਜਿਹੜੀ ਵੱਡੀ ਖਬਰ ਹੈ ਜਿਹੜੀ ਅਸੀਂ ਦਿਖਾਈ ਹੈ ਤੁਹਾਨੂੰ, ਇਹੀ ਹੈ ਕਿ ਕਾਂਗਰਸੀ ਜਿਹੜਾ ਇੱਕ ਆਗੂ ਹੈ ਨਸ਼ਾ ਕਰਦਾ ਫੜਿਆ ਗਿਆ ਤੇ ਤਸਵੀਰਾਂ ਵਾਇਰਲ ਹੋਈਆਂ ਨੇ ਸੁਖਜਿੰਦਰ ਸਿੰਘ ਰੰਧਾਵਾ ਦੇ ਨਾਲ, ਜਿਸ ਨੂੰ ਲੈ ਕੇ ਸਿਆਸਤ ਲਗਾਤਾਰ ਗਰਮਾਂਦੀ ਹੋਈ ਨਜ਼ਰ ਆ ਰਹੀ ਹੈ। ਫਿਲਹਾਲ ਸਾਡੀ ਸਪੈਸ਼ਲ ਰਿਪੋਰਟ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਤੁਸੀਂ ਬਣੇ ਰਹੋ News State Punjab Haryana Himachal ਦੇ ਨਾਲ। ਧੰਨਵਾਦ।